ਮੈਂ ਤਾਂ ਲੈ ਤਾਈ ਨੂੰ ਐ ਪੁੱਛਣ ਗਈ ਸੀ ਵੀ ਤਾਈ ਜੇ ਤੁਸੀਂ ਭੂਆ ਕੋਲੇ ਜਾਓਗੇ ਸੋਨੂੰ ਸਮਾਨ ਫੜਾ ਦਿਆਂਗੇ, ਅਸੀਂ ਰਾਜਵੀਰ ਕੋਲੇ ਜਾ ਆਵਾਂਗੇ। ਤੇ ਹੁਣ ਲੈ ਤਾਈ ਤਾਂ ਕਹਿੰਦੀ ਤੇਰੀ ਭੂਆ ਨੇ ਤਾਂ ਭਾਈ ਫੋਨ ਕਰਿਆ ਵੀ ਮੈਂ ਤਾਂ ਭਾਈ ਐਤਕੀ ਇੱਥੇ ਆਉਂਗੀ, ਖੋਆ ਕਢਾ ਕੇ ਲਿਆਉਂਗੀ, ਮੈਨੂੰ ਤਾਂ ਖੋਆ ਕੱਢ ਕੇ ਦਿਓ। ਲੈ ਲੋਹੜੀ ਦਾ ਸਮਾਨ ਦੂਜਾ ਫੜਾ ਆਉਂਦੇ, ਸੁੱਕੇ ਦੋ ਡੱਬੇ ਦੇ ਆਉਂਦੇ। ਹੁਣ ਦੁੱਧ ਨਹੀਂ ਬਾਅਦ ਨਹੀਂ, ਮੁੱਲ ਦਾ ਦੁੱਧ ਲਿਆ ਕੇ ਕਿਹੜੇ ਖੋਏ ਨਿਕਲਦੇ ਨੇ। ਆ ਖੜਾ ਲੈ ਹੁਣ ਆਹ ਸੁਣਦੇ ਨਹੀਂ।
ਤੂੰ ਕੱਲੀ ਕੀ ਬੋਲਦੀ ਆਉਣੀ ਐ?
ਮੈਂ ਤਾਂ ਦੇਖ ਤਾਈ ਕੋਲੇ ਐ ਗਈ ਸੀ, ਮੈਂ ਕਿਹਾ ਤਾਈ ਤੁਸੀਂ ਭੂਆ ਕੋਲੇ ਜੇ ਦੀਵਾਲੀ ਆਹ ਲੋਹੜੀ ਲੈ ਕੇ ਜਾਓਗੇ ਤੇ ਅਸੀਂ ਵੀ ਤੈਨੂੰ ਨਾਲ ਹੀ ਸਮਾਨ ਲੈ ਕੇ ਫੜਾ ਦਿਆਂਗੇ ਵੀ ਭੂਆ ਨੂੰ ਫੜਾਇਆ ਆਈ। ਤੇ ਉਹ ਤਾਂ ਕਹਿੰਦੀ ਵੀ ਭਾਈ ਭੂਆ ਤਾਂ ਤੁਹਾਡੀ ਆਉਂਦੀ ਐ, ਕਹਿੰਦੀ ਮੈਨੂੰ ਤਾਂ ਖੋਆ ਕੱਢ ਕੇ ਦਿਓ। ਮੈਂ ਇਸ ਦੁੱਧੋਂ ਹਟੀ ਪਈ ਐ, ਮੁੱਲ ਦੁੱਧ ਲੈ ਕੇ ਕਿੱਥੋਂ ਖੋਆ ਕੱਢ ਕੇ ਦੇਵਾਂਗੇ?
ਉਹ ਮੈਨੂੰ ਤਾਂ ਭੈਣ ਨੇ ਫੋਨ ਕੀਤਾ ਸੀਗਾ, ਰਾਜਵੀਰ ਨੇ।
ਰਾਜਵੀਰ ਨੇ?
ਹੋਰ ਉਹ ਤਾਂ ਆਪ ਕਹਿੰਦੀ ਮੈਨੂੰ ਖੋਆ ਕੱਢ ਕੇ ਦਿਓ, ਉਹ ਵੀ ਆਊਗੀ।
ਰਾਜਵੀਰ ਵੀ ਆਉਂਦੀ ਐ?
ਹੋਰ ਹੁਣ ਮੈਨੂੰ ਫੋਨ ਕੀਤਾ ਸੀਗਾ ਭੈਣ ਨੇ।
ਉਹ ਮੈਂ ਮਰ ਜਾਣੀ, ਹੁਣ ਤਾਂ ਸਰੇ ਪਿਆ ਕੁੜੀਆਂ ਦਾ ਵੀ ਅਸੀਂ ਆਪ ਹੀ ਫੜਾ ਆਵਾਂਗੇ, ਜਾਇ ਜਾ ਸਾਥੋਂ ਸਰਿਆ ਦੇ ਆਵਾਂਗੇ।
ਉਹ ਹੁਣ ਕਿਵੇਂ ਕਰਾਂਗੇ ਫਿਰ, ਇਹਨਾਂ ਦੁੱਧ ਕਿੱਥੋਂ ਲਿਆਵਾਂਗੇ ਆਪਾਂ?
ਹਾਂ, ਫਿਰ ਹੁਣ ਜਦੋਂ ਸਵਾਲ ਹੀ ਪਾਤਾ ਉਹਨਾਂ ਨੇ ਵੀ ਮੈਂ ਆਉਣੀ ਆ ਖੋਆ ਲੈਣ, ਉਧਰੋਂ ਭੂਆ ਕਹਿੰਦੀ ਮੈਂ ਆਉਣੀ ਆ। ਹੁਣ ਜੇ ਰਾਜਵੀਰ ਨੂੰ ਦੇਵਾਂਗੇ ਭੂਆ ਆਕੜ ਜੂਗੀ, ਜੇ ਭੂਆ ਨੂੰ ਦੇਵਾਂਗੇ ਤਾਂ ਰਾਜਵੀਰ ਆਕੜ ਜੂਗੀ। ਹੁਣ ਇਹ ਤਾਂ ਜੱਬ ਛਿੜ ਗਿਆ ਫਿਰ।
ਉਹ ਜੱਬ ਫਿਰ ਹੁਣ ਕਾਹਦਾ ਹੈਗਾ?
ਹੁਣ ਐਂ ਕਰ,
ਜੇ ਆਪਣੇ ਹੁਣ ਦੁੱਧ ਹੈਗਾ ਫੇਰ ਹੀ ਹੈ, ਆਪਾਂ ਚੱਲ ਕੁਛ ਮੁੱਲ ਲੈ ਲਾਂਗੇ ਡੇਅਰੀ 'ਚ ਫਿਰ।
ਕਿਹੜਾ ਹੈਗਾ? ਮੈਂ ਇਸ ਤੋਂ 2 ਕਿਲੋ ਦਿੰਦੀ, 2 ਕਿਲੋ ਤਾਂ ਚਾਹਾਂ ਤੇ ਲੱਗ ਜਾਂਦਾ ਹੈ।
ਉਹ ਅਗਲੇ ਨੂੰ ਤਾਂ ਆਈ ਆ ਵੀ ਇਹਨਾਂ ਕੋਲ ਮੱਝਾਂ ਨੇ ਕਮਲੀਏ, ਮੈਨੂੰ ਪਤਾ ਵੀ ਆਪਣੇ ਤਾਂ ਨਹੀਂ ਹੈਗਾ ਦੁੱਧ, ਅਗਲੇ ਨੂੰ ਤਾਂ ਪੜਦਾ ਬਣੀ ਹੋਇਆ ਹੈ।
ਐਂ ਕਰ, ਡੈਰੀ ਵਾਲੇ ਕੋਲੇ ਵਗ ਜਾ, ਡਬਲ ਸਾਈ ਦੇ ਆ ਡੈਰੀ ਵਾਲੇ ਨੂੰ ਵੀ 20 ਕਿਲੋ ਤਾਂ ਭਾਈ ਭੂਆ ਖਾਤਰ ਚਾਹੀਦਾ, 20 ਭੈਣ ਖਾਤਰ ਚਾਹੀਦਾ। ਲਿਆ ਮਨ ਦੁੱਧ ਲਿਆ।
ਜੇ ਆਪਾਂ ਐਂ ਕਰੀਏ, ਉਹ ਡੈਰੀ ਵਾਲਿਆਂ ਤੈਨੂੰ ਪਤਾ ਕਿਹੜਾ ਦੁੱਧ ਹੁੰਦਾ ਹੈਗਾ, ਕਿੰਨਾ ਕੁ ਖੋਆ ਨਿਕਲਿਆ ਹੋਊਗਾ।
ਹਾਂ,
ਜੇ ਆਪਾਂ ਖੋਈ ਮੁੱਲ ਲੈ ਲਈਏ ਡੈਰੀ ਵਾਲਿਆਂ ਤੋਂ,
ਆ ਮੁੱਲ ਦਾ ਖੋਆ ਜੇ ਫਿਰ ਉਹਨਾਂ ਨੇ ਲੈਣਾ ਹੁੰਦਾ, ਆਪਦੇ ਘਰੇ ਨਹੀਂ ਲੈ ਕੇ ਬਣਾ ਸਕਦੀਆਂ ਉਹ, ਇੱਥੇ ਜ਼ਰੂਰੀ ਆ ਉਹਨਾਂ ਨੇ ਆਉਣਾ?
ਉਹ ਆਪਾਂ ਕਿਹੜਾ ਦੱਸਣਾ ਉਹਨਾਂ ਨੂੰ, ਕੁਛ ਕੱਢ ਲਾਂਗੇ, ਕੁਛ ਵਿੱਚ ਮੁੱਲ ਵਾਲਾ ਰਲਾ ਲਾਂਗੇ, ਫਿਰ ਹੋਰ ਕੀ ਹੈ,
ਮੈਂ ਤਾਂ ਹੀ ਕਹਿੰਦੀ ਆ ਬਣਿਆ ਬਣਾਇਆ ਕਿਲੋ ਖੋਆ ਲਿਆ, ਵਿੱਚ ਆਟਾ ਪਾ ਕੇ ਹੀ ਡੰਗ ਲਾ ਦੂੰਗੀ ਦੋਨਾਂ ਦਾ, ਅੱਧਾ ਅੱਧਾ ਦੇ ਦੂੰ।
ਐਂ ਕਰ ਲਾਂਗੇ ਫਿਰ ਹੋਰ ਕੀ ਹੈ।
ਹਾਂ, ਕਿਲੋ ਖੋਆ ਲਿਆ, ਕਿਲੋ ਵਿੱਚ ਆਟਾ ਮਾਰਾਂਗੇ।
ਉਹ ਕਿਲੋ ਖੋਏ ਦਾ ਕੀ ਹੋਊਗਾ,
ਤੇ ਹੋਰ ਹੁਣ ਕੀ 10 ਕਿਲੋ ਲਏਗਾ ਫਿਰ?
3-4 ਕਿਲੋ ਤਾਂ ਹੋ ਵੀ।
3-4 ਕਿਲੋ, 3-4 ਕਿਲੋ ਫਿਰ ਵਿੱਚ ਆਟਾ ਪਾ ਦੂੰ ਮੈਂ ਤਾਂ 10 ਕਿਲੋ ਬਣਾ ਦੂੰ।
ਉਹ ਆਟਾ ਘੱਟ ਪਾ ਦੀ ਫਿਰ, ਉਹਨਾਂ ਆਟਾ ਪਾਉਣਾ ਜ਼ਰੂਰੀ ਹੈ ਵੀ ਉਨੀ ਆਟਾ ਪਾਉਣਾ ਹੈਗਾ।
ਤੇ ਫਿਰ ਆਪਾਂ ਵੀ ਰੱਖ ਲਾਂਗੇ ਜਵਾਕਾਂ ਨੂੰ, ਹੁਣ ਐ ਤਾਂ ਨਹੀਂ ਵੀ ਉਹਨਾਂ ਨੂੰ ਹੀ ਦੇਵਾਂਗੇ ਕੱਲੀਆਂ ਨੂੰ।
ਫਿਰ ਮੈਂ ਤਾਂ ਚੰਗਾ 5 ਕਿਲੋ ਕਿਹਾ ਹੋਣਾ ਫਿਰ ਡੈਰੀ ਵਾਲੇ ਨੂੰ, 5 ਕਿਲੋ ਲੈ ਲਾਂਗੇ।
ਲਿਆ ਲਿਆ, ਐ ਕਰ ਡੇਅਰੀ ਵਾਲੇ ਨੂੰ ਐ ਕਹਿ ਦੇ ਇੱਕ ਦਿਨ ਦਾ ਸਾਰਾ ਦੁੱਧ ਸਾਨੂੰ ਹੀ ਦੇ ਦੇ, ਡੇਅਰੀ ਵਾਲਾ ਤਾਂ ਫ੍ਰੀ ਚ ਦੇ ਦੂਗਾ। ਆ ਜਦੋਂ ਮੈਂ ਸੂਪੀ ਨਾ ਸਾਰੇ ਪੈਸੇ ਵਿੱਚ ਹੀ ਕੱਟੇ ਜਾਇਆ ਕਰਨਗੇ।
ਉਹ ਮੇਰੀ ਗੱਲ ਸੁਣੋ, ਧਾਰ ਹੀ ਲਿਆਉਣਾ ਹੈ, ਆਪਾਂ ਦੁੱਧ ਹੀ ਪਾਉਣਾ ਹੈ, ਦੁੱਧ ਕਟਾ ਦਿਆਂਗੇ।
ਵਗ ਜਾ ਵਗ ਜਾ, ਪਹਿਲਾਂ ਮੇਰਾ ਤਾਂ ਪਹਿਲਾਂ ਬਲੱਡ ਵਧਿਆ ਪਿਆ, ਮੈਨੂੰ ਤਾਂ ਜੋ ਤਾਈ ਨੇ ਦੱਸਤਾ, ਮੈਨੂੰ ਤਾਂ ਐ ਸੀ ਲੈ ਸੁੱਕਾ ਸਮਾਨ ਦੋ ਡੱਬੇ ਲੈ ਜਾਂਗੇ ਨਾਲ ਤਾਈ ਕਿਆਂ ਨੂੰ ਫੜਾ ਦਿਆਂਗੇ। ਤਾਈ ਕਹਿੰਦੀ ਭਾਈ ਅਸੀਂ ਕਿੱਥੇ ਫੜਾਉਣ ਜਾਂਦੇ ਆ, ਕਹਿੰਦੀ ਜਦੋਂ ਹੁਣ ਫੋਨ ਹੀ ਕਰ ਲਿਆ।
ਉਹ ਚੰਗਾ, ਉਹ ਮੈਨੂੰ ਹੁਣ ਤੂੰ ਸਹੀ ਸਹੀ ਗੱਲ ਦੱਸ ਵੀ ਦੁੱਧ ਕਹਿ ਕੇ ਆਵਾਂ ਕਿ ਖੋਈ ਲਿਆਵਾਂ 5-4 ਕਿਲੋ?
ਜਿਹੜਾ ਕੁਛ ਤੈਨੂੰ ਵਧੀਆ ਲੱਗਾ ਨਾ ਡੈਰੀ ਵਾਲੇ ਦੇ ਦੇਖ ਕੇ ਉਹੀ ਕਿ ਆਈ, ਜੇ ਖੋਆ ਵਧੀਆ ਹੋਇਆ ਤਾਂ ਖੋਆ ਲੈ ਆਈ, ਤੇ ਜੇ ਖੋਆ ਨਾ ਵਧੀਆ ਹੋਇਆ ਤਾਂ ਦੁੱਧ ਲੈ ਆਈ।
ਜੇ ਦੁੱਧ ਨੂੰ ਹਾਂ ਕਹੇ ਦੁੱਧ ਹੀ ਲਿਆਉਂਗਾ।
ਜੇ ਪਸੰਦ, ਮੈਂ ਤੈਨੂੰ ਦੱਸਾਂ, ਜੇ ਕੱਢਿਆ ਕਢਾਇਆ ਖੋਆ ਲਿਆ ਉਹਨਾਂ ਨੇ ਪਸੰਦ ਨਾ ਕਰਿਆ ਨਾ, ਫਿਰ ਖੋਆ ਸਿਰ ਪੈ ਜੂ।
ਫਿਰ ਮੈਂ ਚੰਗਾ ਵਧੀਆ ਜਿਹਾ ਦੁੱਧ ਦੇਖ ਲੂੰਗਾ।
ਹਾਂ, ਵਧੀਆ ਕੀ ਦੁੱਧ ਤਾਂ ਭਾਵੇਂ ਪਾਣੀ ਵਾਲੀ ਲਿਆ, ਉਹਨਾਂ ਨੂੰ ਭਾਵੇਂ ਸਿਰ ਸਿਰ ਖੋਆ ਨਿਕਲਿਆ ਵੇ।
ਉਹ ਪਾਣੀ ਵਾਲਾ ਕਿਉਂ ਲਿਆ, ਐਵੇਂ ਗੈਸ ਸਿਲੰਡਰ ਮਚਾਈ ਐਵੇਂ ਲੱਕੜਾਂ ਮਚਾਈ, 6 ਜ਼ੀਰੋ ਦੁੱਧ ਤਾਂ ਹੋਵੇ ਘੱਟੋ ਘੱਟ।
ਹਾਂ, ਉਹ ਤੂੰ ਬਗਤਾ ਜਾ, ਖਹਿੜਾ ਤਾਂ ਛੱਡ ਕੇ ਜਾ, ਜੇ ਜਾਏਗਾ ਤਾਂ ਫੇਰ ਹੀ ਦੇਊ ਅਗਲਾ।
ਚੰਗਾ ਮੈਂ ਜਾਨਾ।
ਮੈਂ ਤੈਨੂੰ ਦੱਸਾਂ ਲੋਹੜੀ ਦਾ ਕਰਕੇ ਕਿੰਨੇ ਲੋਕ ਆਉਂਦੇ ਨਾ, ਐਂ ਕੀ ਪਤਾ ਹਜੇ ਮਿਲੂ ਜਾਂ ਨਾ ਮਿਲੂ ਦੁੱਧ।
ਇਹ ਵੀ ਗੱਲ ਤੇਰੀ ਠੀਕ ਹੈ ਹਨਾ, ਜਾਈ ਤੂੰ ਪਤਾ ਲੱਗੂ ਡੇਅਰੀ ਤੇ।
ਹਾਂ, ਜੇ ਨਾ ਮਿਲਿਆ ਤਾਂ ਮਾਨਸਾ ਤੋਂ ਲਿਆਵਾਂਗੇ ਫਿਰ।
ਚੱਲ ਠੀਕ ਹੈ।
ਆਹੋ, ਹੋਰ ਤਾਂ ਕੋਈ ਕੰਮ ਨਹੀਂ ਰਹਿ ਗਿਆ ਹੁਣ। ਹੈਂ, ਅੱਗੇ ਤਾਂ ਅਗਲਾ ਐ ਡੀਕਦਾ ਵੀ ਲੋਹੜੀ ਲੈ ਕੇ ਆਉਣਗੇ, ਪੇਕੇ ਆਉਣਗੇ, ਭੂਆ ਨੂੰ ਐ ਹੁੰਦਾ ਚੱਲ ਭਤੀਜਾ ਫੜਾ ਜੂਗਾ, ਹੈ ਵੀ ਸਮਾਨ ਅਗਲਾ ਆਪ ਫੜਾ ਕੇ ਆਉਂਦਾ ਹੁੰਦਾ। ਆ ਹੁਣ ਹੱਦ ਹੀ ਹੋ ਗਈ ਕੁੜੀਆਂ ਦੀ, ਚੱਕਦੀਆਂ ਝੋਲਾ ਆਪ ਬਾਈਦੀਆਂ, ਭਈ ਖੋਆ ਕੱਢ ਕੇ ਦੇ ਦੋ, ਮੈਂ ਤਾਂ ਖੋਆ ਲੈਣ ਆਈ ਆਂ, ਸਾਡੇ ਤਾਂ ਦੁੱਧ ਹੀ ਨਹੀਂ, ਸਾਡੇ ਤਾਂ ਜਣੇ ਦੀ ਬੂਰੀਆਂ ਬੰਨੀਆਂ ਖੜੀਆਂ ਹੈਗੀਆਂ।
ਆ ਮੁੰਡਾ ਤਾਂ ਚੱਲ ਖੜਾ ਇੱਥੇ ਗੱਲ ਕਰੀ ਜਾਂਦਾ ਹੈਗਾ, ਫੇਰ ਹੀ ਚੱਲ ਘਰੇ ਆ ਕੇ ਬੁਲਾਉਂਗੀ, ਕਦੋਂ ਘਰੇ ਆ ਗਿਆ ਫੇਰ ਗੱਲਬਾਤ ਕਰੂੰਗੀ ਇਹਦੇ ਨਾਲ, ਮੁੰਡੇ ਨਾਲ ਤਾਂ। ਤੇ ਮੈਂ ਤਾਂ ਢੋਲੀ ਲਿਆਈ ਆਂ, ਆਏ ਸਾਲ ਕੱਲਾ ਸੁੱਕਾ ਸੀਧਾ ਫੜਾਏ ਆਉਂਦੇ ਨੇ, ਕਿਤੇ ਨਹੀਂ ਵੀ ਕੋਈ ਜਾਂ ਗਾਜਰ ਪਾਕ ਤੇ ਜਾਂ ਕੋਈ ਖੋਆ ਕੱਢ ਕੇ ਫੜਾਏਗੀ। ਐਤਕੀ ਮੈਂ ਤਾਂ ਢੋਲੀ ਲਿਆਈ ਆਂ, ਭਰਾ ਕੇ ਲੈ ਕੇ ਜਾਊਂਗੀ ਖੋਏ ਦੀ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਭਾਈ।
ਭੂਆ ਕਿਵੇਂ ਬਾਹਲੀ ਬੋਲਦੀ ਜੀ ਆਉਂਦੀ ਹੈ ਕੱਲੀ?
ਬਸ ਆਈਂ ਬੋਲਦੀ ਆਉਂਦੀ ਸੀ ਭਾਈ, ਮੈਂ ਕਿਹਾ ਆਏ ਸਾਲ ਸੁੱਕਾ ਸਿੱਧਾ ਜਿਹਾ ਫੜਾਏ ਆਉਣੇ ਆਉਂਗੇ, ਐਤਕੀ ਮੈਂ ਕਿਹਾ ਭਾਈ ਖੋਆ ਕਢਾ ਕੇ ਲੈ ਕੇ ਜਾਊਂਗੀ।
ਲੈ ਮੈਂ ਤਾਂ ਆਖਿਆ ਕਿ ਭੂਆ ਸਾਡੇ ਦੁੱਧ ਹੈ ਨਹੀਂ, ਮੈਂ ਆਖਿਆ ਕਿਤੇ ਭੂਆ ਖੋਆ ਕੱਢ ਕੇ ਲਿਆਈ ਹੈ।
ਬਾਪੂ ਮੈਂ ਤਾਂ ਕੋਈ ਨੀ ਭਾਈ ਕੱਢ ਕੇ ਲਈ, ਭੂਆ ਖੋਆ ਕਾਹਦਾ ਕੱਢ ਕੇ ਲਈ, ਸਾਡੇ ਤਾਂ ਭਾਈ ਦੁੱਧਾ ਹੁਣ ਥੋੜਾ ਜਿਹਾ ਕਰਾਪਾ ਜਿਹਾ ਹੋਇਆ ਪਿਆ ਹੈਗਾ, ਤੋਕੜਾਂ ਹੋਈਆਂ ਪਈਆਂ ਨੇ।
ਸਾਡੇ ਵੀ ਭੂਆ 2 ਕਿੱਲੇ ਹੀ ਦਿੰਦੀ ਹੈ ਮੈਂ ਸਾਜਾ ਭੂਆ। ਤੇ ਰਾਜਵੀਰ ਨੇ ਵੀ ਫੋਨ ਕੀਤਾ ਸੀਗਾ, ਉਹ ਵੀ ਆਊਗੀ।
ਉਹ ਵੀ ਆਊ ਭਾਈ।
ਹੋਰ ਹੁਣ ਉਹਨੇ ਤਾਂ ਆਉਣੀ ਹੈ ਭੂਆ ਹੁਣ।
ਚਲ ਕੋਈ ਨਾ ਫੇਰ, ਹੁਣ ਤਾਂ ਤੁਸੀਂ ਹੁਣ ਆਏ ਸਾਲ ਹੀ ਭਾਈ ਖੋਆ ਕੱਢ ਕੇ ਫੜਾ ਕੇ ਆਉਣੇ ਹੋਗੇ, ਮੈਨੂੰ ਨੀ ਕਿਤੇ ਫੜਾ ਕੇ ਆਏ ਭਾਈ, ਮੈਂ ਲੈ ਕੇ ਜਾਊਂਗੀ।
ਲੈ ਭੂਆ ਫੜਾ ਮੈਨੂੰ ਢੋਲੀ।
ਲੈ ਭਾਈ।
ਕੋਈ ਨਹੀਂ, ਚਲ ਭੂਆ ਅੱਧਾ ਅੱਧਾ ਕਰ ਲਾਂਗੇ, ਅੱਧਾ ਤੈਨੂੰ ਦੇ ਦਿਆਂਗੇ, ਅੱਧਾ ਰਾਜਵੀਰ ਨੂੰ ਦੇ ਦਿਆਂਗੇ, ਹੋਰ ਕੀ ਹੈ ਫਿਰ ਭਈ। ਆ ਜਾ ਨੰਗਿਆ
ਅੱਧੇ ਨਾਲ ਭਾਈ ਸਾਡੇ ਤਾਂ ਆਪ ਹੁਣ ਹਰਪ੍ਰੀਤ ਸੁੱਖ ਨਾਲ ਭਾਈ ਐਡਾ ਪਰਿਵਾਰ ਹੈ, ਅੱਧੇ ਨਾਲ ਸਾਨੂੰ ਭਾਈ ਸੇਰ ਦੋ ਸੇਰ ਨਾਲ ਤਾਂ ਸਾਨੂੰ ਕੁਛ ਨਹੀਂ ਹੁੰਦਾ।
ਨਾ, ਹੋਰ ਭੂਆ ਢੋਲੀ ਭਰ ਕੇ ਲਿਜਾਏਂਗੀ ਖੋਏ ਦੀ?
ਹੋਰ ਭਾਈ ਢੋਲੀ ਭਰ ਕੇ ਲੈ ਕੇ ਜਾ, ਇੱਥੇ ਬੈਠੂ, ਇੱਥੇ ਬੈਠ,
ਬਹਿ ਜਾ ਨਾ ਭੂਆ ਇੱਧਰ, ਇੱਥੇ ਬਹਿ ਜਾ, ਆ ਬੈਠਣ ਬਾਤ ਹੀ ਹੈ ਭੂਆ।
ਇੱਥੇ ਬੈਠੂ ਭਾਈ।
ਹਾਂ ਤੇ ਬਹਿ ਜਾ ਭੂਆ, ਕੱਪੜੇ ਜਿਹੇ ਪਏ ਸੀ ਮੈਂ ਤਾਂ ਐਂ ਕਹਿੰਦੀ ਸੀ।
ਕੋਈ ਨਾ ਭਾਈ ਕੋਈ ਨਾ, ਕੱਪੜੇ ਤਾਂ ਮੈਂ ਪਰੇ ਧਰ ਦੂੰਗੀ।
ਨਾ ਭੂਆ ਮੈਨੂੰ ਐਂ ਦੱਸ, ਤੇ ਤੇਰੀਆਂ ਨੂੰਹਾਂ ਨਹੀਂ ਲੈ ਕੇ ਆਉਂਦੀਆਂ ਦੇ ਪੇਕਿਆਂ ਤੋਂ?
ਤੇ ਮੈਂ ਉਹ ਤਾਂ ਭਾਈ ਸੁੱਕਾ ਹੀ ਸਾਹ ਫੜਾ ਜਾਂਦੇ ਨੇ, ਕੋਈ ਗੱਚਕ ਰਿਉੜੀਆਂ ਤੇ ਬਸ ਆਹ ਦੂਜਾ ਸਮਾਨ ਇਹ ਫੜਾ ਜਾਂਦੇ ਨੇ। ਐਂ ਤਾਂ ਹੈ ਨਹੀਂ ਵੀ ਚੱਲ ਕੋਈ ਗਾਜਰ ਪਾਕ ਫੜਾ ਜੀਏ, ਕੋਈ ਖੋਆ ਕੱਢ ਕੇ ਫੜਾ ਜੀਏ, ਜਾਂ ਕੋਈ ਪਿੰਨੀਆਂ ਫੜਾਈਏ ਚੌਲਾਂ ਦੀਆਂ।
ਨਾ ਫਿਰ ਤੂੰ ਆਦੀਆਂ ਨੂੰਹਾਂ ਨੂੰ ਕਹਿੰਦੀ ਨਾ ਵੀ ਭਾਈ ਲੈ ਕੇ ਆਓ ਖੋਆ, ਲੈ ਕੇ ਆਓ ਪੇਕਿਆਂ ਤੋਂ।
ਆਖਿਆ ਸੀ ਭਾਈ ਕਈ ਵਾਰੀ, ਕਹਿੰਦੀਆਂ ਸਾਡਾ ਕਿ ਦੁੱਧ ਦਾ ਕੇ ਹੁੰਡ ਕੇ ਨਾ ਵੀ ਹਟੀਆਂ ਪਈਆਂ ਨੇ ਕਿ ਮੈਂ ਸਿਆਲ ਦਾ ਕਰਕੇ।
ਫਿਰ ਤੈਨੂੰ ਵੀ ਪਤੀ ਹੈ ਭੂਆ, ਆਪਣੇ ਵੀ ਦੇਖ 2 ਕਿੱਲੋ ਦਿੰਦੀ ਹੈ ਮੈਂ, ਤੋਕੜ ਹੋਈ ਪਈ ਹੈ।
ਚਲ ਕੋਈ ਨਾ ਭਾਈ, ਡੇਅਰੀ ਚੋਂ ਲੈ ਲਾਂਗੇ ਆਪਾਂ, ਮੁੱਲ ਲੈ ਲਾਂਗੇ।
ਤੇ ਡੈਰੀ ਚੋਂ ਤਾਂ ਫਿਰ ਭੂਆ ਤੇਰੀ ਨੂੰਹਾਂ ਦੇ ਪੇਕੇ ਵੀ ਲੈ ਸਕਦੇ ਸੀ। ਉਹੀ ਨਹੀਂ ਕਹਿੰਦੀ, ਉਹੀ ਉਹੀ ਗੱਲ ਫੁਕਰੀਆਂ ਮਾਰਦੀ ਰਹਿੰਦੀ ਐ, ਕਹਿੰਦੇ ਨੀ ਮੈਂ ਆਦੇ ਪੇਕਿਆਂ ਤੋਂ ਲਿਆਉਂਗੀ, ਆਈ ਵਾਰ ਹੀ ਕਰਦੀ ਹੁੰਨੀ ਐ ਭੂਆ।
ਨੂੰਹਾਂ ਜਦੋਂ ਹੁਣ ਉਹਨਾਂ ਦੇ ਨੂੰਹਾਂ ਨੇ ਕਹਿ ਤਾ, ਕਹਿੰਦੀ ਅੱਜ ਕੀ ਬੇਬੇ ਤੂੰ ਆਦੇ ਪੇਕਿਆਂ ਤੋਂ ਲਿਆ, ਕਹਿੰਦੀ ਖੋਆ ਲਿਆ ਕਢਵਾ ਕੇ ਦੇਖਾਂਗੇ ਹਰਪ੍ਰੀਤ ਦਾ ਕਹੇ ਜਿਹਾ ਖੋਆ ਹੋਊਗਾ, ਕਹੇ ਜਿਹਾ ਬਣਾਉਂਦੀ ਹੈਗੀ।
ਅੱਛਾ, ਜਾਣ ਕੇ ਮਿਹਣੇ ਮਾਰਦੀਆਂ ਤੈਨੂੰ।
ਹਾਂ ਮਿਹਣੇ ਤਾਂ ਮਾਰਦੀਆਂ ਨੇ ਭਾਈ, ਹੁਣ ਫੇਰ ਹੀ ਆਈਆਂ ਨੀ, ਮੈਂ ਜਮਾ ਨਹੀਂ ਸੀ ਆਉਂਦੀ।
ਚੱਲ ਕੋਈ ਨਹੀਂ ਭੂਆ, ਦੇਖਦੇ ਆਂ ਫਿਰ। ਭੇਜਿਆਗਾ ਮੈਨੂੰ ਤਾਂ ਤਾਈ ਨੇ ਸੁਨੇਹਾ ਲਾਤਾ ਸੀ ਤੇਰੇ ਨੂੰ ਪਹਿਲੀ।
ਕੀ ਕਹਿੰਦੀ?
ਉਹ ਕਹਿੰਦੀ ਵੀ ਭਾਈ ਤੇਰੀ ਭੂਆ ਆਊਗੀ ਖੋਆ ਲੈਣ, ਤੇ ਮੈਂ ਤਾਈ ਨਾਲ ਕਹਤਾ ਸਾਡੇ ਤਾਂ ਦੁੱਧ ਹੀ ਨਹੀਂ। ਤਾਈ ਕਹਿੰਦੀ ਸਾਡੇ ਤਾਂ ਆਪ ਭਈ ਕੀ ਕਰੀਏ ਹੁਣ, ਦੋ ਕੁੜੀਆਂ, ਕੁੜੀਆਂ ਕੋਲੇ ਵੀ ਦੇ ਕੇ ਆਉਣਾ ਤਾਈ ਨੇ ਵਿਚਾਰੀ ਨੇ। ਤਾਈ ਕਹਿੰਦੀ ਸੀ ਚੱਲ ਇੱਕ ਡੱਬਾ ਤੇਰੀ ਭੂਆ ਨੂੰ ਦੇ ਦੂੰਗੀ।
ਅੱਛਾ, ਆਦੀ ਸੀ ਉਹ?
ਹਾਂ।
ਹਾਂ, ਫਿਰ ਮੈਂ ਉਧਰ ਹੀ ਫੋਨ ਲਾਇਆ ਸੀ ਭਾਈ, ਤੂੰ ਤੇ ਚੱਕੇ ਹੀ ਨਹੀਂ ਮੇਰਾ ਫੋਨ। ਲਾਇਆ ਤਾਂ ਮੈਂ ਤੁਹਾਡੇ ਕੰਨੀ ਵੀ ਹੈਗਾ ਸੀ, ਦੇਖੋ ਸਹੀ ਮੇਰਾ ਫੋਨ ਆਇਆ ਪਿਆ, ਤੁਸੀਂ ਤੁਹਾਨੂੰ ਪਤਾ ਹੀ ਨਹੀਂ ਲੱਗਿਆ।
ਭੂਆ ਕਿਤੇ ਧਿਆਨ ਚ ਨਹੀਂ ਰਹਿੰਦਾ, ਮੈਂ ਮੱਝਾਂ ਨੂੰ ਨੀਰਾ ਪਾਉਣ ਵਗ ਗਈ ਸੀ ਭੂਆ, ਉਦੋਂ ਆਇਆ ਹੋ।
ਹਾਂ ਬਸ ਹਾਂ, ਫਿਰ ਮੈਂ ਨੀਰੇ ਕਵੇਲੀ ਲਾਇਆ ਸੀ।
ਹਾਂ ਅੱਛਾ, ਅੱਡੇ ਉੱਡੇ ਤੇ ਬੈਠੀ ਨੇ ਲਾਇਆ ਹੋ।
ਹਾਂ, ਤੇ ਫਿਰ ਹਾਂ, ਫਿਰ ਮੈਂ ਉਧਰ ਲਾਇਆ ਤੇ ਫਿਰ ਉਹਨਾਂ ਨੇ ਚੱਕ ਲਿਆ ਸੀ।
ਫੇਰ ਉਹ ਤਾਂ ਮੈਂ ਤਾਂ ਨੀਰਾ ਪਾ ਕੇ ਮੈਂ ਕਿਹਾ ਮੈਂ ਤਾਈ ਕੋਲੇ ਜਾਇਆ ਮਾਵਾਂ, ਭੂਆ ਨੂੰ ਲੈ ਸਮਾਨ ਹੀ ਫੜਾ ਦਈਏ। ਤਾਈ ਕਹਿੰਦੀ ਤੇਰੀ ਭੂਆ ਆਉਂਦੀ ਹੋਈ ਹੈ।
ਨਾ ਫਿਰ ਸੁਨੇਹਾ ਤਾਂ ਊਂ ਹੀ ਲਾਤਾ, ਤੇਰੀ ਤਾਈ ਨੇ ਸੁਨੇਹਾ ਲਾਤਾ ਵੀ ਆਪਣੀ ਵੀ ਤੇ ਵੀ ਤੁਹਾਡੀ ਭੂਆ ਆਉਂਦੀ ਆ।
ਹਾਂ ਹਾਂ, ਸੁਨੇਹਾ ਤਾਂ ਲਾਤਾ ਸੀ। ਤੇਰਾ ਭਤੀਜਾ ਤਾਂ ਨਾ ਭੂਆ ਦੁੱਧ ਪੁੱਛਣ ਜਾਂਦਾ ਸੀ ਤੇ ਉਹ ਤਾਇਆ ਮਿਲ ਗਿਆ, ਹੁਣ ਉੱਥੇ ਤਾਏ ਨਾਲ ਗੱਲਾਂ ਮਾਰੀ ਜਾਂਦਾਗਾ, ਹੁਣ ਪਤਾ ਨਹੀਂ ਕਦੋਂ ਕੁ ਜਾਊਗਾ, ਤੇਰਾ ਤਾਂ ਉਹਨੂੰ ਪਤਾ ਹੀ ਨਹੀਂ ਲੱਗਿਆ ਹੋਣਾ।
ਹਾਂ, ਝਾਕੇ ਹੀ ਨਹੀਂ ਭਾਈ ਮੇਰੇ ਕੰਨੀ, ਫਿਰ ਮੈਂ ਵੀ ਨਹੀਂ ਬੁਲਾਇਆ, ਵਿਚਾਰਾ ਉਹ ਗੱਲਾਂ ਕਰੀ ਜਾਂਦਾ ਸੀ। ਮੈਂ ਆਖਿਆ ਚੱਲ ਕੋਈ ਨਾ ਘਰੀ ਆਊਗਾ।
ਹੋਰ ਮੈਂ ਤਾਂ ਕਹਿ ਕੇ ਭੇਜਿਆ ਭੂਆ, ਮੈਂ ਖਤ ਦੁੱਧ ਦਾ ਪਤਾ ਕਰਕੇ ਆ। ਤੇ ਭੂਆ ਜੀ ਐਂ ਕਰ ਲਈਏ, ਜੇ ਖੋਆ ਮਿਲ ਗਿਆ ਕੱਢਿਆ ਕਢਾਇਆ ਖੋਈ ਲੈ ਆਈਏ।
ਕੱਢਾ ਕਢਾਇਆ ਦਾ ਪੁੱਤ ਖੋਆ ਕਾਹਨੂੰ ਉਹੋ ਜਿਹਾ ਹੁੰਦਾ, ਕਹੇ ਜਿਹਾ ਹੁਣ ਆਪਾਂ ਘਰੇ ਕੱਢਦੇ ਆਂਗੇ।
ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਭੂਆ ਤੁਹਾਡਾ ਵੀ ਤੁਸੀਂ ਜਵਾਬ ਹੀ ਦੇਣਾ ਹੈ। ਤੁਸੀਂ ਤਾਂ ਉਹ ਗੱਲ ਨਗੋਚਾਂ ਹੀ ਕੱਢਣੀਆਂ ਆਈਆਂ। ਚੱਲ ਕੋਈ ਨਹੀਂ ਭਾਈ, ਦੇਖਦੇ ਆਂ, ਜੀ ਤਾਂ ਦੁੱਧ ਮਿਲ ਗਿਆ ਮਿਲ ਗਿਆ, ਨਹੀਂ ਤਾਂ ਫਿਰ ਭੂਆ ਸਾਨੂੰ ਮੁੱਲ ਦਾ ਖੋਆ ਹੀ ਲਿਆ ਕੇ ਦੇਣਾ ਪਊ। ਚਾਹ ਬਣਾਉਣੀ ਆ ਫਿਰ, ਤਾਏ ਕੇ ਪੀ ਕੇ ਤਾਂ ਨਹੀਂ ਆਈ?
ਨਾ ਭਾਈ, ਮੈਂ ਤਾਂ ਗਈ ਨਹੀਂ ਹਜੇ ਉਧਰ, ਮੈਂ ਤਾਂ ਸਿੱਧੀ ਆਪਣੇ ਘਰ ਹੀ ਆ ਗਈ ਇੱਧਰ।
ਅੱਛਾ, ਇੱਧਰ ਹੀ ਆ ਗਈ ਸਿੱਧੀ।
ਹਾਂ, ਇੱਧਰ ਹੀ ਆ ਗਈ।
ਚੰਗਾ, ਚਾਹ ਪੀ ਕੇ ਜਾਈਂ ਤਾਈ ਕੋਲ।
ਹੁਣ ਮੈਂ ਜਾ ਕੇ ਆਉਂਗੀ ਭਾਈ, ਉਧਰ ਵੀ ਘੰਟਾ ਲਾ ਕੇ ਆਉਂਗੀ।
ਚੰਗਾ ਠੀਕ ਹੈ ਭੂਆ, ਮੈਂ ਬਣਾਉਣੀ ਆ ਫਿਰ ਚਾਹ ਦੀ ਘੁੱਟ।
ਪਹਿਲੀ ਘੀਣੇ ਪਾਉਣ ਲੱਗ ਗਈ, ਭੂਆ ਸਾਡੇ ਵੀ ਨੀ ਦੁੱਧ, ਗੇਟੋਂ ਨੀ ਵੜਨ ਦਿੱਤਾ। ਪਹਿਲੀ ਦੇਖ ਕੇ ਢੋਲੀ ਨੂੰ ਮੱਥੇ ਤੇ ਔੜੀਆਂ ਪਾ ਦਈਆਂ ਵੀ ਭੂਆ ਤਾਂ ਵੀ ਖੋਆ ਲੈਣ ਆ ਗਈ। ਵੀ ਤੂੰ ਕੀ ਆਪਦੇ ਪੇਕਿਆਂ ਤੋਂ ਲਿਆਉਂਦੀ ਨੀ ਦੱਸ, ਆਪਦੀ ਭਰਜਾਈ ਤੋਂ ਤੂੰ ਵੀ ਲਿਆਉਣੀ, ਆਪਦੀ ਮਾਂ ਤੋਂ, ਆਪਦੀ ਭਰਜਾਈ ਤੋਂ। ਵੀ ਚੱਲ ਮੇਰੇ ਤਾਂ ਨਹੀਂ ਮਾਂ ਤੇ ਨਹੀਂ ਭਰਜਾਈ, ਤੇ ਤੁਸੀਂ ਤਾਂ ਹੈਗੀ ਹੈਗੀ, ਤੂੰ ਤਾਂ ਭਤੀਜ ਨੂੰ ਕਿਹੜਾ ਦੇਖ ਕੇ ਕਿਹੜਾ ਹੋ ਗਿਆ ਵੀ ਖੋਆ ਲੈਣ ਆ ਗਈ, ਸਾਡੇ ਵੀ ਨੀ ਭੂਆ ਦੁੱਧ, ਪਹਿਲੀ ਘੀਣੇ ਪਾਉਣ ਲੱਗ ਗਈ।
ਬਾਈ ਨੂੰ ਫੋਨ ਕੀਤਾ ਸੀਗਾ ਮੈਂ ਤੜਕੇ ਵੀ ਮੈਂ ਅੱਜ ਆਉਂਗੀ ਭਾਈ, ਵੀ ਖੋਆ ਖੂਆ ਕੱਢ ਕੇ ਰੱਖਿਓ। ਚੱਲ ਜੇ ਨਾ ਕੱਢਿਆ ਹੋਇਆ ਦੁੱਧ ਬਾਅਦ ਮੰਗਾ।
ਲੈ ਕੁੜੇ ਰਾਜਵੀਰ ਆ ਗਈ ਹੈ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੈ ਭਾਈ ਸਾਰੇ ਘਰੇ ਕੁਰੇ?
ਠੀਕ ਆ ਵਧੀਆ। ਭੂਆ ਤੂੰ ਕਦੋਂ ਆ ਗਈ?
ਮੈਂ ਵੀ ਭਾਈ ਹੁਣੀ ਆਈ ਸੀ ਤੇ ਹੁਣ ਮੈਂ ਇੱਧਰ ਜਾ ਕੇ ਆਉਣੀ ਆ, ਦੇਖ ਤੇਰੇ ਤਾਈ ਕਿਆ ਕਰਨੀ।
ਅੱਛਾ, ਤਾਏ ਕੇ ਜਾ ਕੇ ਆਉਣੀ ਆ?
ਹਾਂ,
ਨਾ ਮੈਂ ਤੜਕੇ ਬਾਈ ਨੇ ਆਇਆ ਹੁਣ ਮੇਰੇ ਨਾਲ ਹੀ ਵਗ ਚੱਲ।
ਨਾਲ ਹੁਣ ਮੈਂ ਕਿਹਾ ਜਾ ਆਉਂਦੀ।
ਨਾ ਤੂੰ ਮੇਰੀ ਗੱਲ ਸੁਣ ਭੂਆ, ਮੈਂ ਤੜਕੇ ਬਾਈ ਨੂੰ ਫੋਨ ਕਰਿਆ ਸੀ ਤੇ ਬਾਈ ਨੇ ਮੈਨੂੰ ਦੱਸਿਆ ਨਹੀਂ ਹੈਗਾ ਵੀ ਭੂਆ ਆਈ ਹੈ।
ਹਾਂ, ਮੂੰਹ ਨੀ ਗੱਲ ਕਰੀ ਹੋਣੀ ਭਾਈ, ਜਾਂ ਦਿਮਾਗ ਚੋਂ ਨਿਕਲ ਗਈ ਹੋਊਗੀ ਗੱਲ।
ਅੱਛਾ, ਕਿਵੇਂ ਆਈ ਹੈ ਭੂਆ, ਖੈਰ ਨਾਲ ਹੀ ਆਈ ਹੈ?
ਮੈਂ ਤਾਂ ਬਸ ਭਾਈ ਆਈ ਸਮਾਨ ਲੈਣ ਆਈ ਆ ਰਾਜਵੀਰ ਲੋਹੜੀ ਦਾ। ਆਏ ਸਾਲ ਨਾ ਪੁੱਤ ਤੇ ਸੁੱਕਾ ਜਿਹਾ ਸਮਾਨ ਫੜਾਏ ਆਉਂਦੇ ਨੇ, ਗੱਚਕਾ ਮੂੰਗਫਲੀ ਤੇ ਬਸ ਰਿਉੜੀਆਂ।
ਅੱਛਾ, ਲੋਹੜੀ ਦਾ।
ਤੇ ਐਤਕੀ ਮੈਨੂੰ ਨੂੰਹਾਂ ਦੀਆਂ ਮੇਰੀਆਂ, ਐਤਕੀ ਬੇਬੇ ਆਪ ਜਾ ਤੇ ਖੋਆ ਕਢਵਾ ਕੇ ਲਿਆ।
ਭੂਆ ਕਰਦੇ ਤਾਂ ਦੇਖ ਮੇਰੇ ਨਾਲ ਵੀ ਆਈ ਨੇ, ਮੈਨੂੰ ਵੀ ਸੁੱਕਾ ਜਿਹਾ ਸਮਾਨ ਫੜਾ ਜਾਂਦੇ ਨੇ। ਐਤਕੀ ਮੈਂ ਤਾਂ ਤਾਂ ਆਈ ਸੀਗੀ ਵੀ ਹਰਪ੍ਰੀਤ ਨੂੰ ਕਹਿ ਕਹਾ ਕੇ ਚੱਲ ਨਾਲ ਲੱਗ ਕੇ, ਕਈ ਵਾਰੀ ਐਂ ਵੀ ਘੋਲ ਕਰ ਜਾਂਦੀ ਉਹ ਵੀ ਮੈਂ ਇੰਨਾ ਕੰਮ ਕੱਲੀ ਕਿਵੇਂ ਕਰਾਂ, ਕੰਮ ਧੰਦਾ ਮੈਂ ਕਰ ਲੂੰਗੀ ਤੇ ਖੋਆ ਮੈਂ ਵੀ ਕਢਾ ਕੇ ਲੈ ਕੇ ਜਾਊਂਗੀ।
ਨਹੀਂ ਖੋਆ ਉਹ ਤਾਂ ਮਾੜੇ ਮਾਜਨੇ ਵਾਲੀ ਕਹਿੰਦੀ ਕਿ ਦੁੱਧ ਹੀ ਨਹੀਂ ਕਹਿੰਦੀ ਆਪਣੇ ਤਾਂ।
ਅੱਛਾ, ਕਹਿੰਦੀ ਦੁੱਧ ਹੈ ਨਹੀਂ?
ਹਾਂ ਕਹਿੰਦੀ ਦੁੱਧ ਨਹੀਂ, ਕਹਿੰਦੀ ਭੂਆ 2 ਕਿਲੋ ਆ ਤੇ ਕਹਿੰਦੀ ਬਸ ਚਾਹ ਬਣ ਜਾਂਦੀ ਹੈਗੀ।
ਐਵੇਂ ਮਾਰੀ ਜਾਂਦੀ ਆ, ਇੰਨਾ ਤਾਂ ਦੁੱਧ ਆ, ਬਾਈ ਨੇ ਦੱਸਿਆ ਤਾਂ ਹੈਗਾ ਮੈਨੂੰ।
ਕੋਈ ਪਤਾ ਉਹ ਤਾਂ ਬਾਈ ਨੂੰ ਤਾਂ ਉਹ ਨਹੀਂ ਕੁਛ ਬੋਲਦਾ, ਇਹ ਮੀਂਹ ਆ ਮਾਰੇ ਮਾਜਨੇ ਵਾਲੀ ਹਰਪ੍ਰੀਤ।
ਚੱਲ ਕੋਈ ਨੀ ਭੂਆ, ਖੋਆ ਤਾਂ ਕਢਾ ਕੇ ਲੈ ਕੇ ਚੱਲਾਂਗੇ, ਚਾਹੇ ਇਹਨਾਂ ਨੂੰ ਕਿਤੋਂ ਮਰਜ਼ੀ ਦੁੱਧ ਲਿਆਉਣਾ ਪਵੇ। ਦੇਖ ਮੁੱਲ ਵਾਲੇ ਦੁੱਧ ਦਾ ਤਾਂ ਖੋਆ ਨਿਕਲਦਾ ਨਹੀਂ ਹੈਗਾ।
ਮੈਨੂੰ ਤਾਂ ਉਹਦੀ ਕਿਹਨੇ ਪਾਉਣ ਲੱਗ ਗਈ ਕਦੋਂ ਮੈਂ ਤਾਂ ਗੇਟ ਨਹੀਂ ਹਜੇ ਅੰਦਰ ਵੜੀ ਤੇ ਆ ਭੂਆ ਹਰ ਤਾਂ ਦੁੱਧ ਨਹੀਂ ਆ, ਢੋਲੀ ਕਿਵੇਂ ਲਈ ਆਉਣੀ ਆ? ਉਹ ਤਾਂ 100 ਘੜਾ ਪਾਣੀ ਦਾ ਸਿਰ 'ਚ ਉਹਦੀ ਪੈ ਗਿਆ ਢੋਲੀ ਦੇਖ ਕੇ।
ਚੱਲ ਕੋਈ ਨੀ ਭੂਆ, ਤੂੰ ਜਾ ਤਾਏ ਕੇ ਘਰੇ, ਮੈਂ ਜਾ ਕੇ ਕਰਦੀ ਆ ਗੱਲ ਹਰਪ੍ਰੀਤ ਨਾਲ।
ਮੈਂ ਤੈਨੂੰ ਦੱਸ ਦਿਆਂ ਗੱਲ, ਮੈਨੂੰ ਤਾਂ ਕਹਿੰਦੀ ਕਿ ਮੁੱਲ ਦਾ ਤੇ ਮੁੱਲ ਦੇ ਨੂੰ ਆ ਭਾਈ ਹਾਂ ਕਰੀ।
ਨਾ ਨਾ, ਮੈਂ ਕਿਉਂ ਹਾਂ ਕਰਦੀ ਆ ਮੁੱਲ ਤੈਨੂੰ?
ਆਪਾਂ ਤਾਂ ਆਪਦਾ ਕਢਵਾ ਕੇ ਫੇਰ ਲੈ ਕੇ ਜਾਵਾਂਗੇ ਦੁੱਧ ਲਿਆ ਕੇ ਵਧੀਆ।
ਚੱਲ ਠੀਕ ਆ ਭੂਆ, ਚੰਗਾ, ਤੂੰ ਜਾਇਆ ਤਾਏ ਕੇ, ਮੈਂ ਡੀਕਦੀ ਆ ਤੈਨੂੰ ਇੰਨੇ ਘਰੇ।
ਚੰਗਾ ਚੰਗਾ, ਮੈਂ ਜਾ ਕੇ ਆਉਣੀ ਆ ਭਾਈ।
ਆ ਜੀ, ਆ ਜੀ, ਚੰਗਾ।
ਚੰਗਾ।
ਭੂਆ ਤਾਂ ਬਾਗੀ ਤਾਏ ਕੇ ਘਰੇ ਤੇ ਸਭ ਕੁਝ ਹੈਗਾ ਦੁੱਧ ਬਾਅਦ ਘਰੇ। ਹਰਪ੍ਰੀਤ ਪਤਾ ਨਹੀਂ ਕਿਉਂ ਭੂਆ ਨੂੰ ਹੀ ਐਵੇਂ ਬਗੈਰ ਗੱਲ ਤੋਂ ਕਹਿ ਦਿੰਦੀ ਆ ਦੁੱਧ ਨਹੀਂ ਹੈਗਾ, ਆ ਨਹੀਂ ਹੈਗਾ, ਉਹ ਨਹੀਂ ਹੈਗਾ, ਕਾਲੀ ਕੀੜੀ ਫੇਰੀ ਰੱਖਦੀ ਆ ਬਗੈਰ ਗੱਲ ਤੋਂ।
ਲੈ ਹੁਣ ਭੈਣ ਵੀ ਆਉਂਦੀ ਆ। ਹੈ, ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਬਾਈ। ਕਿਉਂ ਬਾਈ, ਆਉਣਾ ਨਹੀਂ ਸੀਗਾ? ਲੋਹੜੀ ਦਾ ਟਾਈਮ ਹੈਗਾ, ਤੁਸੀਂ ਤਾਂ ਨਹੀਂ ਆਉਂਦੇ, ਸਾਨੂੰ ਤਾਂ ਆਪ ਨੂੰ ਆਉਣਾ ਪੈ ਜਾਂਦਾ।
ਭੈਣੇ ਮੈਂ ਤੈਨੂੰ ਐਂ ਤਾਂ ਨਹੀਂ ਕਹਿੰਦਾ ਵੀ ਆਉਣਾ ਨਹੀਂ ਸੀਗਾ, ਉਹ ਮੈਂ ਤਾਂ ਨਾ ਤਾਏ ਕੋਲੇ ਇੱਥੇ ਗੱਲਾਂ ਕਰੀਆਂ ਸੀ ਖੜਾ, ਉਦੋਂ ਭੂਆ ਆਈ ਸੀਗੀ, ਭੂਆ ਵੀ ਮੈਨੂੰ ਤਾਂ ਮਿਲੀ ਨਹੀਂ।
ਅੱਛਾ। ਨਾ ਤੂੰ ਬਾਈ ਮੈਨੂੰ ਦੱਸਿਆ ਹੀ ਨਹੀਂ ਹੈਗਾ ਵੀ ਭੂਆ ਆਈ ਆ, ਫਿਰ ਮੈਂ ਨਾ ਆਉਂਦੀ, ਐਵੇਂ ਸਾਨੂੰ ਉਹੀ ਗੱਲ ਦੂਰਾ ਕੱਜਗਾ ਕਰਨਾ ਪੈ ਜਾਂਦਾ ਸਾਰੇ ਕਾਸੇ ਦਾ।
ਨਾ ਭੈਣੇ ਦਾ ਮਤਲਬ ਮੈਂ ਫੋਨ ਤੇ ਹੀ ਦੱਸ ਦਿੰਦਾ ਵੀ ਤੂੰ ਨਾ ਹੀ ਆਉਂਦੀ ਫਿਰ।
ਫਿਰ ਮੈਂ ਨਾ ਆਉਂਦੀ ਵੀ ਭੂਆ ਆ ਰਹੀ ਹੈਗੀ, ਹੁਣ ਤੈਨੂੰ ਪਤਾ ਹਰਪ੍ਰੀਤ ਨੱਕ ਬੁੱਲ ਜੇ ਕੱਢੂਗੀ।
ਉਦੋਂ ਭੈਣੇ ਮੈਂ ਤਾਂ ਹਰਪ੍ਰੀਤ ਨਾਲ ਮਗਰੋਂ ਗੱਲ ਕਰੀ ਐ, ਮੈਨੂੰ ਤਾਂ ਪਤਾ ਨਹੀਂ ਸੀਗਾ ਵੀ ਭੂਆ ਆਊਗੀ।
ਅੱਛਾ।
ਜਦੋਂ ਮੈਂ ਹਰਪ੍ਰੀਤ ਨੂੰ, ਉਹ ਮੈਨੂੰ ਦੱਸਦੀ ਸੀ ਭੂਆ ਆਊ, ਮੈਂ ਕਿਹਾ ਨਾਲੇ ਲੈ ਭੈਣ ਆਊ, ਉਹ ਕਹਿੰਦੀ ਚੱਲ ਦੋਨੇ ਹੀ ਭੂਆ ਭਤੀਜੀ ਆਣਗੇ ਤਾਂ ਕੀ ਗੱਲ ਐ।
ਹਾਂ। ਅੱਛਾ, ਮੈਨੂੰ ਤਾਂ ਐ ਸੀ, ਮੈਂ ਕਿਹਾ ਕਿਤੇ ਐ ਨਾ ਕਹਿ ਦੇ ਵੀ ਦੋਨੇ ਭੂਆ ਭਤੀਜੀ ਇਕੱਠੀਆਂ ਆ ਵੜਦੀਆਂ।
ਉਹ ਲੈ ਕਹਿਣ ਨੂੰ ਕੀ ਹੈ, ਜੇ ਤੁਹਾਡੇ ਪੇਕੇ ਐ ਭੈਣੇ ਤੁਸੀਂ ਫੇਰ ਹੀ ਆਉਣੀ ਹੋ।
ਹਾਂ, ਉਹਨੇ ਤਾਂ ਫੇਰ ਹੀ ਆ, ਹੋਰ ਨਹੀਂ ਜਾਂਦੇ ਕਿਸੇ ਦੇ।
ਉਹ ਨਾਲੇ ਕੀ ਗੱਲ ਐ, ਲੈ ਤੁਹਾਨੂੰ ਖੋਆ ਕੱਢ ਕੇ ਦੇ ਦਿਆਂਗੇ। ਮੈਂ ਨਾ ਡੈਰੀ ਵਾਲੇ ਕੋਲੇ।
ਨਾ ਖੋਆ ਤਾਂ ਕੱਢ ਦੋਗੇ। ਸੱਚ ਭੂਆ ਤਾਂ ਮੈਨੂੰ ਕੁਛ ਹੋਰ ਹੀ ਕਹਿੰਦੀ ਸੀਗੀ।
ਭੂਆ ਕੀ ਕਹਿੰਦੀ ਸੀਗੀ?
ਭੂਆ ਤਾਂ ਮੈਨੂੰ ਐਂ ਕਹਿੰਦੀ ਸੀ, ਕਹਿੰਦੀ ਆਏ ਸਾਲ ਕਹਿੰਦੀ ਸੁੱਕਾ ਸਮਾਨ ਲੈ ਕੇ ਜਾ ਵੜਦੇ ਨੇ ਤੇ ਕਹਿੰਦੀ ਖੋਆ ਨਹੀਂ ਕੱਢ ਕੇ ਦਿੰਦੇ। ਕਹਿੰਦੀ ਐਤਕੀ ਜੇ ਮੈਂ ਕਹਿ ਤਾ ਹਰਪ੍ਰੀਤ ਨੂੰ ਤੇ ਫਿਰ ਹਰਪ੍ਰੀਤ ਕਹਿੰਦੀ ਕਿ ਸਾਡੇ ਤਾਂ ਦੁੱਧ ਥੋੜਾ ਗਾ, ਢੋਲ ਵਾਲੇ ਤੋਂ ਦੁੱਧ ਲਵਾਂਗੇ।
ਭੈਣੇ ਦੁੱਧ ਤਾਂ ਹੈ ਨਹੀਂ ਸੀਗਾ, ਮੱਝਾਂ ਨਾ ਤੋਕੜਾਂ ਹੋਈਆਂ ਪਈਆਂ। ਉਹ ਮੈਂ ਤਾਂ ਪਹਿਲੇ
ਢੋਲ ਵਾਲਿਆਂ ਦੇ ਕਿਹੜੇ ਦੁੱਧ ਹੁੰਦੇ ਨੇ, ਉਹ ਤਾਂ ਪਾਊਡਰ ਘੋਲਿਆ ਹੁੰਦਾ, ਉਹਦੇ ਚੋਂ ਕਿਹੜਾ ਖੋਆ ਨਿਕਲੂਗਾ, ਕੈਮੀਕਲ ਦਾ ਭਾਵੇਂ ਨਿਕਲਿਆ ਵੇ।
ਭੈਣੇ ਨਾ ਮੈਂ ਡੈਰੀ ਵਾਲੇ ਕੋਲੇ ਜਾ ਕੇ ਆਇਆ, ਉਹਨਾਂ ਕੋਲ ਵਧੀਆ ਦੁੱਧ ਹੁੰਦਾ ਹੈਗਾ, ਆਪਾਂ ਦੁੱਧ ਉਹਨੂੰ ਹੀ ਪਾਉਣੇ ਆ ਸਾਰਾ।
ਅੱਛਾ।
ਉਹਨਾਂ ਨੇ ਆਪਾਂ ਕਿਹੜਾ ਉਹਦੇ ਪੈਸੇ ਦੇਣੇ ਆ, ਆਪਾਂ ਤੈਨੂੰ ਉਧਾਰਾ ਦੁੱਧ ਹੀ ਦੇ ਦਿਆਂਗੇ।
ਚੱਲ ਐਂ ਕਰੀ, ਚੱਲ ਹਾਂ ਹੀ ਕਰ ਲਿਓ। ਨਹੀਂ ਮੈਂ ਤਾਂ ਐਂ ਕਹਿੰਦੀ ਸੀਗੀ ਵੀ ਥੋੜਾ ਘਣਾ ਘਰੋਂ ਕਰ ਲਓ, ਨਹੀਂ ਕਿਸੇ ਦੇ ਘਰੋਂ ਊਂ ਲੈ ਲਓ ਮੁੱਲ, ਧਾਰਾ ਲੈ ਲਓ ਕਿਸੇ ਤੋਂ।
ਭੈਣੇ ਹੁਣ ਤੂੰ ਕਿਹੜੀਆਂ ਗੱਲਾਂ ਕਰੀ ਜਾਨੀ ਐ? ਉਹ ਸਾਰੀ ਅੱਜ ਕੱਲ ਲੋਹੜੀ ਦਾ ਕਰਕੇ ਖੋਆ ਕੱਢੇ, ਦੁੱਧ ਕਿਸੇ ਦੇ ਘਰੋਂ ਨਹੀਂ ਮਿਲਦਾ ਹੈਗਾ।
ਹਾਂ ਭਾਈ, ਲੋਹੜੀ ਤੇ ਤਾਂ ਦੇਖ ਦੁੱਧ ਮਿਲਦਾ ਨਹੀਂ ਹੈਗਾ, ਇਹ ਤਾਂ ਗੱਲ ਤੁਹਾਡੀ ਮੰਨਣ ਵਾਲੀ ਆ। ਚੱਲ ਕੋਈ ਨਾ, ਮੈਂ ਕਿਹੜਾ ਭੂਆ ਨੂੰ ਦੱਸਣਾਗਾ, ਢੋਲ ਵਾਲੀ ਮੰਗਾ ਲਿਓ, ਕੁਛ ਨਹੀਂ ਹੁੰਦਾ।
ਭੈਣੇ ਜੇ ਤੂੰ ਐਂ ਕਹੇ ਜੇ ਨਾ ਆਪਣਾ ਖੋਆ ਬਾਹਲਾ ਨਿਕਲਿਆ, ਜੇ ਮੈਂ ਮੁੱਲ ਦਾ ਡੈਰੀ ਤੋਂ ਲਿਆਵਾਂ, ਉਹ ਵਿੱਚ ਰਲਾ ਲਈਏ, ਉਹ ਵੀ ਤਾਂ ਖੋਆ ਹੀ ਹੁੰਦਾ ਹੈ।
ਮੁੱਲ ਵਾਲੇ ਤਾਂ ਕਿਹੜੇ ਬਾਈ ਖੋਏ ਹੁੰਦੇ ਨੇ, ਤੈਨੂੰ ਵੀ ਪਤੀ ਆ।
ਵੀ ਮਾਵਾ ਰਲਿਆ ਹੁੰਦਾ ਕੱਲਾ ਉਹ ਤਾਂ।
ਪਰ ਉਹ ਤਾਂ ਠੀਕ ਰਲਿਆ ਤਾਂ ਹੁੰਦਾ ਹੈ, ਪਰ ਵਿੱਚ ਰਲਾ ਲਾਂਗੇ। ਹੁਣ ਇੰਨਾ ਖੋਆ ਕਿੱਥੋਂ ਕੱਢਾਂਗੇ? ਦੁੱਧ ਨਹੀਂ ਨਾ ਚੰਗਾ ਹੋਣਾ ਉਹ।
ਫਿਰ ਭਾਈ ਮੇਰੀ ਗੱਲ ਸੁਣੋ, ਭੂਆ ਨੂੰ ਕੱਢ ਦੋ ਖੋਆ, ਮੈਨੂੰ ਤਾਂ ਗਾਜਰ ਪਾ ਕੇ ਬਣਾ ਦਿਓ।
ਇਹ ਗੱਲ ਠੀਕ ਹੈ ਤੇਰੀ।
ਤੇ ਹੋਰ ਹੁਣ ਉਹੀ ਗੱਲ, ਨਕਲੀ ਖੋਏ ਨਾਲੋਂ ਤੇ ਨਕਲੀ ਦੁੱਧ ਨਾਲੋਂ ਤਾਂ ਗਾਜਰਾਂ ਹੀ ਚੰਗੀਆਂ ਨੇ।
ਉਹ ਜਿਹੜਾ ਆਪਾਂ ਦੁੱਧ ਡੇਅਰੀ ਤੋਂ ਲਾਵਾਂਗੇ ਨਾ। ਹਾਂ, ਗਾਜਰਾਂ ਤਾਂ 100 ਗੁਣਾ ਚੰਗੀਆਂ ਨੇ, ਉਹ ਵੀ ਆਪਣੀਆਂ ਘਰ ਦੀਆਂ ਗਾਜਰਾਂ ਨੇ ਬਾੜੀ 'ਚ ਲੱਗੀਆਂ।
ਭੂਆ ਦਾ ਕਰ ਦੋ ਚਾਅ ਪੂਰਾ, ਭੂਆ ਨੂੰ ਦੇ ਦਿਓ ਖੋਆ ਕੱਢ ਕੇ।
ਫਿਰ ਭੈਣੇ ਤੂੰ ਐਂ ਕਰੀ, ਇੰਨਾ ਕੁ ਹੁਣ ਗੱਲ ਦੀ ਬਚਤ ਹੀ ਰੱਖੀ, ਪਰਦਾ ਰੱਖ ਲਈ, ਦੱਸੀ ਨਾ ਭੂਆ ਕੋਲੇ।
ਚੱਲ ਮੈਂ ਤਾਂ ਬਚਤ ਹੀ ਰੱਖੂੰਗੀ, ਮੈਂ ਨਹੀਂ ਦੱਸਦੀ ਭੂਆ ਕੋਲੇ।
ਜੇ ਭੂਆ ਨੂੰ ਪਤਾ ਲੱਗ ਗਿਆ ਨਾ ਵੀ ਇਹਨੂੰ ਤਾਂ ਗਾਜਰ ਪਾ ਕੱਢ ਕੇ ਇੱਥੇ, ਪਰਦੇ ਨਹੀਂ ਕੰਮ ਕਰਾਂਗੇ ਹੁਣ ਆਪਾਂ ਸਾਰਾ ਇਹ।
ਆਹੋ ਐ ਤਾਂ ਮੈਨੂੰ ਪਤਾ, ਭੂਆ ਤਾਂ ਪਿਓਰ ਚੀਜ਼ ਭਾਲਦੀ ਆ ਹਰੇਕ।
ਹਾਂ, ਉਹਦੇ ਵਾਸਤੇ ਫਿਰ ਮੈਂ ਮੁੱਲ ਦਾ ਖੋਆ ਲਿਆਉਂ। ਉਹ ਅਸੀਂ ਵੀ ਕੀ ਕਰੀਏ, ਸਾਡੀ ਮਜਬੂਰੀ ਹੈ।
ਚੱਲ ਕੇਰਾਂ 5-6 ਕਿਲੋ ਦੁੱਧ ਲਿਆ ਕੇ ਕੇਰਾਂ ਕੜਾਹੀ ਚ ਪਾ ਲਈ ਭੂਆ ਦੇ ਸਾਹਮਣੇ।
ਹਾਂ,
ਕੇਰਾਂ ਉਹਨੂੰ ਐ ਹੋ ਜਾਊਗਾ ਵੀ ਘਰ ਦਾ ਦੁੱਧ ਆ।
ਭੂਆ ਤਾਂ ਨਾ ਇਹੀ ਜੀ ਹੈ, ਇਹ ਤਾਂ ਜਦੋਂ ਕੜਾਹੀ ਧਰ ਲਈ ਇਹ ਤਾਂ ਹੱਲਣੀ ਨਹੀਂ। ਇਹ ਤਾਂ ਭੈਣੇ ਮਾੜਾ ਜਿਹਾ ਤੈਨੂੰ ਹਿੰਮਤ ਕਰਕੇ ਆਸੇ ਪਾਸੇ ਲਿਜਾਣੀ ਪਊ।
ਮੈਂ ਐਂ ਕਰੂੰਗੀ, ਮੈਂ ਆਪੇ ਭੂਆ ਨੂੰ ਟਾਲ ਕੇ ਲੈ ਜਾਊਂਗੀ, ਕਿਸੇ ਪਾਸੇ ਮਰਜ਼ੀ ਲੈ ਜਾਵਾਂ, ਤੁਸੀਂ 2 ਘੰਟਿਆਂ ਦੇ ਵਿੱਚ ਵਿੱਚ ਖੋਆ ਕੱਢ ਦਿਓ।
ਹਾਂ, ਅਸੀਂ ਇਹਨੇ ਖੋਆ ਬਸ ਤੈਨੂੰ ਪਤਾ ਹੀ ਹੈ ਕਰਦੇ ਆਂ ਕਾਲਾ ਮਾਲਾ ਲਿਆ ਕੇ ਉਧਰੋਂ।
ਹਾਂ, ਖੇਤ ਬੰਨੇ ਲੈ ਜੂ ਮੈਂ ਭੂਆ ਨੂੰ, ਐਂ ਕਹਿ ਦੂੰ ਵੀ ਆ ਜਾ ਭੂਆ ਮੇਰੇ ਨਾਲ ਸਾਗ ਤੜਾ ਕੇ ਲਿਆ।
ਹਾਂ, ਨਹੀਂ ਚਲੇ ਜੀ, ਤੇ ਮੈਂ ਲਿਆ ਕੇ ਮੁੱਲ ਦਾ ਖੋਆ ਤੇਰਾ ਗਾਜਰ ਪਾ ਕੱਢ ਕੇ ਅੱਡ ਧਰ ਦਿਆਂਗੇ, ਉਹ ਕਾਲਾ ਮਾਲਾ ਕਰ ਦਿਆਂਗੇ।
ਚੱਲ ਹਾਂ, ਫਿਰ ਐਂ ਕਰ, ਤੂੰ ਕਰ ਇੰਤਜ਼ਾਮ ਸਮਾਨ ਦਾ, ਮੈਂ ਜਾਨੀ ਆ ਹਰਪ੍ਰੀਤ ਕੋਲੇ, ਉਹਨੂੰ ਵੀ ਦੱਸਦੀ ਆ ਮੈਂ ਜਾ ਕੇ।
ਚੰਗਾ ਭੈਣੇ, ਫਿਰ ਮੈਂ ਉਹਦੇ ਡੈਰੀ ਵਾਲੇ ਨੂੰ ਕਿਹਾ ਨਾ ਖੋਆ ਲਈ ਉਹਨਾਂ ਨਾਲ ਤੋਂ। ਹਾਂ।
ਠੀਕ ਆ, ਚੰਗਾ।
ਲੈ ਰਾਜਵੀਰ ਆਉਂਦੀ ਸੀ ਬੋਲਦੀ, ਤੇਰਾ ਬਾਈ ਨੀ ਬੋਲਦਾ ਸੀ ਤੇਰੇ ਨਾਲ?
ਕਿਵੇਂ ਆ ਹਰਪ੍ਰੀਤ?
ਠੀਕ ਆ ਵਧੀਆ, ਮੈਨੂੰ ਤਾਂ ਅੰਦਰ ਬੋਲਦੇ ਜੇ ਸੁਣੇ, ਮੈਂ ਤਾਂ ਆ ਗਈ ਬਾਹਰੋਂ।
ਬਾਈ ਆਉਂਦਾ ਸੀ ਬੋਲਦਾ।
ਨਾ ਤਾਂ ਬੋਲ ਮਾਰਿਆ ਕਿ ਚੁੱਪ ਕਰਕੇ ਬਹਿ ਗਈ।
ਚੁੱਪ ਕਰਕੇ ਤਾਂ ਮੈਂ ਐਂ ਬਹਿ ਗਈ,
ਆ ਕੁਰਸੀ ਤੇ ਬਹਿ ਜਾਂਦੀ, ਭੂਆ ਤਾਂ ਕਹਿੰਦੀ ਵੱਡੀ ਕੁਰਸੀ ਤੇ ਬੈਠੂ, ਨਿੱਕੀ ਤੇ ਬਹਿੰਦੀ ਨਹੀਂ।
ਮੈਂ ਕਿਹਾ ਦੇਖਦੇ ਆ ਬਿੜਕ ਲੈਂਦੀ ਆ ਕਿ ਨਾ ਹਰਪ੍ਰੀਤ। ਮੈਂ ਤੇ ਬਾਈ ਤਾਂ ਅਸੀਂ ਤਾਂ ਕਿੰਨਾ ਟਾਈਮ ਖੜੇ ਉੱਥੇ ਗੱਲਾਂ ਕਰੀ ਗਏ ਆ।
ਬਿੜਕ ਤਾਂ ਫਿਰ ਮੈਂ ਅੰਦਰ ਹੀ ਸੀ। ਫਿਰ ਮੈਨੂੰ ਪਤਾ ਸੀ ਮੈਂ ਤੇਰੇ ਬਾਈ ਨਾਲ ਗੱਲਾਂ ਕਰੀ ਜਾਂਦੀ ਐ, ਤੇ ਤੇਰੇ ਬਾਈ ਮੈਂ ਤਾਂ ਦੁੱਧ ਲੈਣ ਭੇਜਿਆ ਸੀ, ਪਤਾ ਨਹੀਂ ਮੈਨੂੰ ਤਾਂ ਕੁਛ ਦੱਸਿਆ ਹੀ ਨਹੀਂ ਵੀ ਦੁੱਧ ਮਿਲਿਆ ਜਾਂ ਨਾ ਮਿਲਿਆ। ਤੇਰੇ ਨਾਲ ਨੀ ਕੋਈ ਗੱਲ ਕਰੀ?
ਨੀ ਹੋਰ ਨੀ ਕੁੜੇ, ਜੇ ਮੈਨੂੰ ਐਂ ਪਤਾ ਹੁੰਦਾ ਵੀ ਭੂਆ ਆ ਰਹੀ ਆ, ਮੈਂ ਤਾਂ ਆਉਂਦੀ ਨਾ।
ਹਾਂ, ਤੇ ਫਿਰ ਹੁਣ ਭੂਆ ਨੂੰ ਮੈਨੂੰ ਕਿਹੜਾ ਪਤਾ ਸੀ, ਭੂਆ ਨੇ ਤਾਂ ਤਾਏ ਕੇ ਘਰੇ ਫੋਨ ਲਾਤਾ, ਮੈਨੂੰ ਤਾਂ ਆਪ ਹੁਣੀ ਪਤਾ ਲੱਗਿਆ।
ਮੈਂ ਕਿਹਾ ਅੱਛਾ,
ਹਾਂ ਚੱਲ ਫੇਰ ਕੀ ਹੋ ਗਿਆ ਜੇ ਭੂਆ ਆ ਗਈ, ਹੁਣ ਤੇ ਤਾਂ ਆਉਣੀ ਸੀ।
ਭੂਆ ਵੀ ਮਿਲ ਗਈ ਮੈਨੂੰ, ਸਾਰੀ ਦੱਸ ਗਈ ਰਾਮ ਕਹਾਣੀ ਆਪਦੀ।
ਹਾਂ, ਕੀ ਆਦੀ ਸੀ ਭੂਆ, ਬੋਲੀ ਨੀ ਕੁਛ?
ਭੂਆ ਤਾਂ ਐਂ ਆਂਦੀ ਸੀ ਕਿ ਰਾਜਵੀਰ ਆਏ ਸਾਲ ਅਖੇ ਸੁੱਕਾ ਸਮਾਨ ਫੜਾ ਜਾਂਦੇ ਆ, ਭਾਈ ਮੈਂ ਤਾਂ ਖੋਆ ਲੈ ਕੇ ਜਾਊਂਗੀ।
ਹਾਂ ਹਾਂ,
ਮੈਨੂੰ ਕਹਿੰਦੀ ਖੋਆ ਕਢਾ ਕੇ ਲਿਜਾਊਂਗੀ, ਢੋਲ ਵਾਲੇ ਦੁੱਧ ਨੂੰ ਤੂੰ ਵੀ ਨਾ ਹਾਂ ਕਰੀ, ਤੂੰ ਵੀ ਅਖੇ ਘਰ ਦੇ ਦੁੱਧ ਦਾ ਖੋਆ ਕਢਾਈ।
ਪਹਿਲਾਂ ਘਰ ਦੇ ਦੁੱਧ ਦਾ ਕਿੱਥੋਂ ਕੱਢਾਂਗੇ? 2 ਕਿੱਲੋ ਤਾਂ ਮੈਂ ਦੁੱਧ ਦਿੰਦੀ ਆ, ਫਿਰ 10 ਦਿਨ ਬੈਠੀ ਰਹੇ ਭੂਆ ਭਾਈ, ਕਿਲੋ ਕਿਲੋ ਇਕੱਠਾ ਕਰ ਲਾਂਗੇ। ਹੁਣ ਕੁਛ ਤਾਂ ਚਾਹ ਪਾਣੀ ਤੇ ਵੀ ਲੱਗ ਜਾ।
ਮੈਂ ਤਾਂ ਹੁਣ ਮਜਬੂਰੀ ਸਮਝਦੀ ਆ, ਦੇਖ ਮੈਨੂੰ ਤਾਂ ਪਤਾ ਵੀ ਮੈਂ ਇਸ ਥੱਲੇ ਦੁੱਧ ਹੈ ਨਹੀਂਗਾ, ਮੈਨੂੰ ਤਾਂ ਦੱਸਤਾ ਸੀਗਾ ਬਾਈ ਨੇ।
ਹਾਂ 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 ਹਾਂ,
ਤੇ ਹੁਣ ਨਾ ਤੁਸੀਂ ਐਂ ਕਰਿਓ, ਮੁੱਲ ਦਾ ਖੋਆ ਲਿਆ ਕੇ 4-5 ਕਿਲੋ ਦੁੱਧ ਲਿਆ ਕੇ ਰਲਾ ਕੇ ਆਟਾ ਭੁੰਨ ਕੇ ਪਾ ਕੇ ਭੂਆ ਨੂੰ ਉਹੀ ਢੋਲੀ ਭਰ ਕੇ ਦੇ ਦਿਓ, ਤੇ ਮੈਂ ਤਾਂ ਲੈ ਕੇ ਨਹੀਂ ਜਾਂਦੀ।
ਉਹ ਦੇਖ ਲਾ, ਹੋ ਪਈ ਐ ਸਟੀਲ ਦੀ ਢੋਲੀ, ਐਡੀ ਢੋਲੀ ਲੈ ਕੇ ਆਈ ਐ, ਕਹਿੰਦੀ ਮੈਨੂੰ ਤਾਂ ਖੋਏ ਦੀ ਭਰ ਦੇ। ਓਕੇ ਹਾਂ, ਤੇ ਫਿਰ ਮੈਂ ਕਿਹਾ ਤੂੰ ਆਪਦੀਆਂ ਨੂੰਹਾਂ ਤੋਂ ਮੰਗਾ ਲਾ, ਦੋ ਨੂੰਹਾਂ ਤੇਰੇ।
ਬੂ ਮੈਂ ਮਰ ਜਾ, ਢੋਲੀ ਵੀ ਨਾਲ ਲੈ ਕੇ ਆਈ ਆ।
ਕਹਿੰਦੀ ਭਾਈ ਮੇਰੀਆਂ ਨੂੰਹਾਂ ਤਾਂ ਕਹਿੰਦੀਆਂ ਐਤਕੀ ਬੇਬੇ ਤੂੰ ਲਿਆ, ਦੇਖਦੇ ਆਂ ਹਰਪ੍ਰੀਤ ਕਿਹੋ ਜਿਹਾ ਖਵਾ ਦਿੰਦੀ ਐ। ਲੈ
ਨਾ ਤਾਂ ਭੂਆ ਦੇਖ ਨੂੰਹਾਂ ਨੂੰ ਇੱਕ ਟਿੱਕੀ ਦੇਵੇ ਖੋਏ ਦੀ ਤੇ ਨਾ ਉਹਨਾਂ ਦਾ ਖਾਵੇ, ਇਹ ਤਾਂ ਜਾਣ ਸਾਰਾ ਆਪਦੇ ਕਮਰੇ 'ਚ ਜਿੰਦਾ ਲਾ ਲੂਗੀ, 2-3 ਮਹੀਨੇ ਖਾਈ ਜਾਊਗੀ।
ਹਾਂ, ਪਤਾ ਹੀ ਐ ਇਹਦਾ ਮੈਨੂੰ। ਚਲ ਆਪਾਂ ਨੇ ਕੀ ਲੈਣਾ ਭਾਈ, ਹੁਣ ਕੁਛ ਮਰਜ਼ੀ ਕਰੇ, ਜਦੋਂ ਹੁਣ ਮੰਗ ਹੀ ਲਿਆ ਮੂੰਹ ਨਾਲ ਰਾਜਵੀਰ, ਹੁਣ ਦੱਸ ਕੀ ਕਰੀਏ ਫਿਰ? ਅੱਧਾ ਅੱਧਾ ਦੇ ਦਿਆਂਗੇ ਦੋਨਾਂ ਨੂੰ।
ਨਾ ਮੈਂ ਤਾਂ ਲੈ ਕੇ ਨਹੀਂ ਆਂਦੀ, ਮੈਂ ਤਾਂ ਬਾਈ ਨੂੰ ਦੱਸਤੀ ਪਹਿਲੀ ਗੱਲ ਵੀ ਖੋਆ ਦੇ ਦੋ ਭੂਆ ਨੂੰ, ਮੈਨੂੰ ਤਾਂ ਗਾਜਰ ਪਾਕ ਬਣਾ ਦੋ।
ਹੈਂ, ਹਾਂ, ਚੱਲ ਗਾਜਰਾਂ ਪੈ ਜਾਣਗੀਆਂ ਨੇ ਵਿੱਚ।
ਹਾਂ ਚੱਲ ਮੈਂ ਤਾਂ ਉਹ ਲੈ ਜੂੰਗੀ ਹੋਰ ਕੀ ਹੈ।
ਚੱਲ ਐਂ ਕਰ ਰਾਜਵੀਰ, ਤੂੰ ਰਹਿ ਪਈ ਮੇਰੇ ਨਾਲ ਕਰਵਾ ਦੀ, ਭੂਆ ਨੇ ਕਰਾਉਣਾ ਤਾਂ ਕੁਛ ਨਹੀਂ।
ਆਹੋ, ਪਹਿਲਾਂ ਭੂਆ ਨੂੰ ਟਪਾ ਦੇ ਕੇ ਖੋਆ, ਮੈਂ ਤਾਂ ਮਗਰੋਂ ਸ਼ਾਂਤੀ ਨਾਲ ਵਗ ਜੂ।
ਆਹੋ, ਤੂੰ ਸ਼ਾਂਤੀ ਨਾਲ ਵਗ ਜੀ, ਤੂੰ ਰਾਤ ਲਾ ਜਾ। ਐਂ ਕਰਦੇ ਆ, ਹੁਣ ਤੇਰਾ ਬਾਈ ਜੇ ਦੁੱਧ ਮਿਲ ਗਿਆ ਤੇ ਹੱਥ ਨਹੀਂ ਕੱਢ ਦਿਆਂਗੇ ਭੂਆ ਦਾ, ਤਾਂ ਭੂਆ ਦੀ ਭਰ ਕੇ ਢੋਲੀ ਤੋੜ ਦਿਆਂਗੇ।
ਬਾਈ ਗਿਆ ਸਮਾਨ ਲੈਣ, ਬਾਈ ਨੂੰ ਤੋਰਿਆ ਮੈਂ ਕਿਹਾ ਮੈਂ ਨਾਲ ਲੱਗ ਜੂ ਹਰਪ੍ਰੀਤ ਦੇ।
ਹਾਂ, ਮੈਂ ਤਾਂ ਐਂ ਕਹਿੰਨੀ ਆ, ਛੋਟੀਆਂ ਛੋਟੀਆਂ ਪਿੰਨੀਆਂ ਜਿਹੀਆਂ ਬਣਾ ਦਿਆਂਗੇ ਜਿਹੜੀਆਂ ਨਾ ਉਹਦੀ ਢੋਲੀ ਭਰ ਜੇ।
ਪਿੰਨੀਆਂ ਤਾਂ ਕਾਹਨੂੰ ਬਣਾ ਦਾਂਗੇ, ਉਹ ਤਾਂ ਹੀ ਲੈ ਕੇ ਜਾਊ ਆਪੇ, ਟਿੱਕੀਆਂ ਟੁੱਕੀਆਂ ਕੱਟ ਲੂਗੀ, ਜਿੰਨਾ ਕੁ ਬਣਿਆ ਸਾਰਾ ਢੋਲੀ ਚ ਪਾ ਦੀ, ਆਟਾ ਵੱਧ ਪਾ ਦੀ।
ਆਟਾ ਫਿਰ ਪਾਤਾ, ਫੇਰ ਆਖੂਗੀ ਮੈਨੂੰ ਕੱਲਾ ਆਟਾ ਦੇ ਤੇ ਚੱਕ ਕੇ।
ਉਹਨੂੰ ਬੜਾ ਪਤਾ ਲੱਗਦਾ, ਉਹਨੂੰ ਤਾਂ ਕਿਹੜਾ ਖੋਆ ਹੋਵੇ ਕੱਲਾ,
ਹਾਂ, ਮੈਂ ਤਾਂ ਆਪ ਤੇਰੇ ਬਾਈ ਨੂੰ ਹੀ ਆਖਿਆ ਸੀ, ਮੈਂ 2 ਕਿਲੋ ਖੋਆ ਲਿਆ, 2 ਕਿਲੋ ਵਿੱਚ ਆਟਾ ਮਾਰਾਂਗੇ।
ਉਹਨੂੰ ਤਾਂ ਖਾਣ ਦੀ ਪਤਾ, ਇੰਨੀ ਪਛਾਣ ਪਛੂਣ ਨਹੀਂ ਹੈਗੀ ਉਹਨੂੰ ਵੀ ਖੋਆ ਵੱਧਦਾ ਕਿ ਆਟਾ ਵੱਧਦਾ।
ਹਾਂ, ਚਲੋ ਫਿਰ ਦੇਖ, ਮੇਰੇ ਤੇ ਕੱਲੀ ਤੇ ਤਾਂ ਇਲਜ਼ਾਮ ਲਾ ਦੂਗੀ, ਕਹਿ ਦੂਗੀ ਹਰਪ੍ਰੀਤ ਨੇ ਮੈਨੂੰ ਕੱਲਾ ਆਟਾ ਇਕੱਠਾ ਕਰਕੇ ਦੇਤਾ। ਐਂ ਕਰੀ ਰਲਾ ਤੂੰ ਦੀ,
ਭੂਆ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ, ਭੂਆ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੁੱਲ ਦਾ ਦੁੱਧ ਲਿਆ ਕੇ ਰੱਖ ਲਓ, ਕਿਤੇ ਉਹਨੂੰ ਪਤਾ ਨਾ ਲੱਗ ਜੇ ਵੀ ਢੋਲ ਵਾਲੇ ਤੋਂ ਦੁੱਧ ਲੈਤਾ।
ਐਂ ਕਹਿ ਜਾਂਗੇ ਵੀ ਇਸ ਤਾਂ ਦੋ ਘਰਾਂ ਚੋਂ ਲਿਆਂਦਾ ਹੈ, ਪਿੰਡ ਚੋਂ ਮਿਲ ਗਿਆ ਵੀ ਪਿੰਡ ਚੋਂ ਮਿਲ ਗਿਆ।
ਹਾਂ ਨਹੀਂ, ਹਾਂ ਇਹ ਕਹਿ ਦਿਓ ਜਦੋਂ ਤੁਸੀਂ ਖੋਆ ਕੱਢੋਗੇ,
ਹੁਣ ਉਹ ਤੇ ਕਿਹੜਾ ਨਾਂ ਲਿਖਿਆ ਹੈ ਵੀ ਇਹ ਢੋਲ ਵਾਲੇ ਤੋਂ ਲਿਆ, ਉਹੀ ਨਗੋਚਣ ਵਾਲੀ ਹੈ।
ਮੇਰੀ ਗੱਲ ਤਾਂ ਸੁਣ, ਜਦੋਂ ਤੁਸੀਂ ਖੋਆ ਕੱਢੋਗੇ ਮੈਨੂੰ ਮਾੜਾ ਜਿਹਾ ਦੱਸ ਦੀ, ਭੂਆ ਨੇ ਤਾਂ ਨਹੀਂ ਕੜਾਹੀ ਕੋਲੋਂ ਨਹੀਂ ਹਿੱਲਣਾ, ਮੈਂ ਉਹਨੂੰ ਖੇਤ ਬੰਨੀ ਲੈ ਜੂੰਗੀ ਵੀ ਆ ਜਾ ਭੂਆ ਸਾਗ ਤੋੜ ਕੇ ਲਿਆ ਕੇ ਟਾਲ ਕੇ ਲੈ ਜੂੰਗੀ।
ਹੂੰ, ਆਹੋ,
ਤੇ ਤੂੰ ਤੇ ਬਾਈ ਜਰਕਤ ਨੇ ਕੱਢ ਕੇ ਖੋਆ, 5 ਕਿਲੋ ਦੁੱਧ ਦਾ ਕੀ ਹੁੰਦਾ, ਥੋੜੇ ਟਾਈਮ 'ਚ ਬਣ ਜੂ, ਵਿੱਚ ਮੁੱਲ ਦਾ ਖੋਆ ਰਲਾ ਕੇ ਆਟਾ ਭੁੰਨ ਕੇ ਪਾ ਕੇ।
ਹਾਂ, ਆ ਤੇਰੇ ਵਾਲੀ ਬਿਉਂਤ ਵਧੀਆ ਫਿਰ।
ਤੇ ਹੋਰ ਹੁਣ
ਹਾਂ, ਉਹ ਭੂਆ ਨੂੰ ਇਹੋ ਜੂ ਘਰੇ ਕੱਢਿਆ ਖੋਆ, ਉਹ ਚ ਜਿੰਨਾ ਕੁ ਨਿਕਲਿਆ ਨਿਕਲਿਆ, ਦੂਜਾ ਵਿੱਚ ਮੁੱਲ ਦਾ ਰਲਾ ਦਿਆਂਗੇ।
ਆਹੋ ਵਿੱਚ ਮੁੱਲ ਦਾ ਰਲਾ ਦਿਓ, ਕੇਰਾਂ ਭੂਆ ਦਾ ਤਾਂ ਉਹੀ ਗੱਲ ਫਾਹਾ ਵੜ ਦਿਓ, ਇਹ ਤਾਂ ਐਸਾ ਲੱਗ ਜਾਂਦੀ ਹੈ ਤਪਾਉਣ।
ਚੱਲ ਫਿਰ ਹਾਂ ਹੀ ਕਰਾਂਗੇ ਭਾਈ। ਹੋਰ ਚੱਲ ਤੂੰ ਰਹੀਂ ਫਿਰ, ਤੂੰ ਤਾਂ ਭਾਵੇਂ 2 ਦਿਨ ਲਾ ਜੀ, ਹੁਣ ਤੇਰੀ ਸੱਸ ਹੋਏਗੀ ਕੰਮ ਵਾਲੀ ਘਰੇ।
ਮੇਰੀ ਸੱਸ ਤਾਂ ਹੈਗੀ ਆ, ਜਦੋਂ ਇਹ ਆ ਕੇ ਚੀਜ਼ ਮੰਗ ਲੈਂਦੀ ਆ ਸ਼ਰਮ ਦੀ ਮਾਰੀ ਨੂੰ ਫਿਰ ਮੈਨੂੰ ਮੇਰਾ ਵੀ ਮੰਗਣ ਨੂੰ ਜੀ ਨਹੀਂ ਕਰਦਾ। ਅੜਕੇ ਦੋ ਦੋ ਘਰ ਕਿੱਥੇ ਪੂਰੇ ਹੁੰਦੇ ਆ ਹਰਪ੍ਰੀਤ।
ਚੱਲ ਕੋਈ ਨਹੀਂ ਫਿਰ ਭਾਈ, ਹੁਣ ਦੇਣਾ ਤਾਂ ਪਊਗਾ। ਹੁਣ ਜਦੋਂ ਬੰਦਾ ਸਵਾਲ ਪਾ ਦੇ ਨਾ ਰਾਜਵੀਰ, ਫਿਰ ਜਵਾਬ ਦੇਣਾ ਔਖਾ ਹੋ ਜਾਂਦਾ।
ਚੱਲ ਸੋਡੇ ਵੀ ਘਰੇ ਜਵਾਕ ਆ, ਤੁਸੀਂ ਵੀ ਜਵਾਕਾਂ ਨੂੰ ਭੋਰਾ ਸੇਰ ਚੀਜ਼ ਬਣਾ ਕੇ ਦੇਣੀ ਆ।
ਹਾਂ, ਕੋਈ ਨਹੀਂ, ਚੱਲ ਵਿੱਚੋਂ ਹੀ ਰੱਖ ਲਾਂਗੇ ਮਾੜਾ ਮੋਟਾ, ਹੋਰ ਕੀ ਹੈ ਭਾਈ। ਤੇ ਫਿਰ ਚੱਲ ਮੈਂ ਚਾਹ ਬਣਾਉਣੀ ਆ ਫਿਰ। ਤੇਰਾ ਬਾਈ ਕਿੱਧਰ ਭੱਗ ਗਿਆ?
ਬਾਈ ਤਾਂ ਸਮਾਨ ਲੈਣ ਗਿਆ ਹੋਇਆ ਭੂਆ ਵਾਸਤੇ।
ਦੁਬਾਰੇ ਮੁੜ ਗਿਆ ਪੁੱਠੀ?
ਤੇ ਹੋਰ ਹੁਣ ਬਾਈ ਨੂੰ ਮੈਂ ਮੋੜ ਲਿਆਂਦਾ ਸੀ, ਬਾਈ ਤਾਂ ਹਜੇ ਜਾਂਦਾ ਹੀ ਸੀ,
ਹਾਂ ਨਾ, ਉਦੋਂ ਉੱਥੇ ਖੜਾ ਸੀ ਤਾਏ ਕੋਲੇ, ਉਦੋਂ ਦਾ ਉੱਥੇ ਹੀ ਖੜਾ ਸੀ ਤੇਰਾ ਬਾਈ।
ਉਹ ਤਾਂ ਉੱਥੇ ਹੀ ਖੜਾ ਗੱਲੀ ਪੈ ਗਿਆ।
ਨੀਵੇਂ ਉਹ ਤਾਂ ਮੈਂ ਉਹਦਾ ਕੀ ਕਰਾਂ, ਉਹ ਜਿੱਥੇ ਗੱਲੀ ਲੱਗ ਜੇ ਉੱਥੇ ਹੀ ਖੜਾ ਰਹਿੰਦਾ, ਉਹਨੂੰ ਇਹੀ ਨਹੀਂ ਪਤਾ ਲੱਗਦਾ। ਭੂਆ ਕੋਲ ਦੀ ਟੱਪਿਆ ਹੀ, ਭੂਆ ਨੂੰ ਬੁਲਾਇਆ ਨਹੀਂ, ਐ ਨਹੀਂ ਪਤਾ ਹੁਣ ਭੂਆ ਆਕੜ ਜੇ।
ਤੂੰ ਐਂ ਕਰ ਬਣਾ ਚਾਹ ਜਰਕਦੇ ਨੇ, ਮੈਂ ਵੀ ਜਾਨੀ ਆ ਮਗਰ, ਤਾਏ ਕੇ ਘਰੇ ਗਈ ਆ ਭੂਆ, ਚੱਲ ਮੈਂ ਵੀ ਸੁਣਿਆ ਹੋਣੀ ਗੱਲਬਾਤ ਕੋਈ।
ਚੰਗਾ ਫਿਰ ਚਾਹ ਪੀ ਕੇ ਵਗ ਜੀ।
ਹੋਰ ਛੇਤੀ ਬਣਾ ਲਾ ਜਰਕਤ ਨੇ।
ਚੱਲ ਜੇ ਤੇਰਾ ਬਾਈ ਦੁੱਧ ਲੈ ਕੇ ਆ ਗਿਆ ਤੇ ਹੱਥ ਨਹੀਂ ਕਰ ਦਿਆਂਗੇ ਉਹਦਾ, ਤਾਂ ਉਹੀ ਗੱਲ ਕਾਲਾ ਮਾਲਾ ਕਰ ਦਿਆਂਗੇ। ਚੰਗਾ ਫਿਰ।
ਭੂਆ ਨੇ ਤਾਂ ਮੇਰਾ ਵੀ ਖੋਏ ਦਾ ਕੰਮ ਗਾਲ ਕੇ ਰੱਖਤਾ, ਪਹਿਲੀ ਆ ਕੇ ਵਿੱਚ ਪੰਗੇ ਲੈਣ ਲੱਗ ਜੂ। ਜੇ ਮਗਰੋਂ ਆਉਂਦੀ ਤਾਂ ਆਪੇ ਉਹਦਾ ਜੱਬ ਵੜ ਦਿੰਦੇ, ਮੈਂ ਵਧੀਆ ਦੁੱਧ ਦਾ ਖੋਆ ਕਢਾ ਕੇ ਲੈ ਜਾਂਦੀ। ਹੁਣ ਮੈਂ ਤਾਂ ਨਹੀਂ ਲੈ ਕੇ ਜਾਂਦੀ, ਮੁੱਲ ਵਾਲੇ ਦਾ ਕੀ ਹੈ, ਮੁੱਲ ਵਾਲਾ ਤਾਂ ਮੈਂ ਘਰੇ ਵੀ ਬਣਾ ਲੂੰ।
ਲੈ ਖੋਆ ਤਾਂ ਵਧੀਆ ਮਿਲ ਗਿਆ, ਬਰਫੀ ਮਿਲ ਗਈ ਕੱਟੀ ਕਟਾਈ। ਲੈ ਉਧਰ ਹੁਣ ਭੂਆ ਆਉਂਦੀ ਐ, ਕਿਵੇਂ ਕਰਾਂਗੇ?
ਆ ਗਿਆ ਭਾਈ?
ਹਾਂ, ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੈ?
ਲੈ ਆਪਾਂ ਤਾਂ ਮਿਲੀ ਨਹੀਂ ਹੈਗੇ, ਮੇਰੀ ਭੈਣ ਆ ਗਈ ਸੀ ਰਾਜਵੀਰ, ਮੈਂ ਤਾਂ ਨਾ ਉਧਰ ਹੀ ਵਗ ਗਿਆ ਸੀਗਾ ਆਪਣਾ ਡੈਰੀ ਤੇ। ਮੈਂ ਤਾਂ ਤੁਹਾਡੇ ਵਾਸਤੇ ਨਾ ਆਹ ਦੇਖ ਲੈ ਭੂਆ, ਬਾਹਲਾ ਵਧੀਆ ਖੋਆ ਵਾਲੇ ਕੱਢਿਆ ਸੀ ਡੈਰੀ ਵਾਲਿਆਂ ਨੇ, ਬਰਫੀ ਕੱਟੀ ਕਟਾਈ ਲਿਆ ਆ।
ਅੱਛਾ ਭਾਈ, ਇਹ ਭਾਈ ਮੁੱਲ ਦਾ ਹੈਗਾ।
ਮੁੱਲ ਦੇ ਨੂੰ ਕੀ ਤਾਂ ਆਪਣੇ ਪਿੰਡ ਦੀ ਡੈਰੀ ਹੈ, ਪਿੰਡ ਦੇ ਇੱਥੇ ਦੁੱਧ ਜਾਂਦਾ ਹੈਗਾ, ਮੁੱਲ ਦਾ ਕੀ ਹੈ ਭੂਆ?
ਨਹੀਂ ਭਾਈ, ਇਹ ਫਿਰ ਤੂੰ ਆਏ ਕਰੀ ਭਾਈ, ਇਹ ਫਿਰ ਰਾਜਵੀਰ ਨੂੰ ਭਾਈ ਦੇ ਦਿਓ।
ਚਲ ਐਂ ਕਰਾਂਗੇ ਫਿਰ, ਇਹ ਰਾਜਵੀਰ ਨੂੰ ਦੇ ਕਿਹੜਾ ਗਾਜਰ ਪਾ ਕੱਢਿਆ ਭੂਆ, ਫਿਰ ਉਹ ਤੈਨੂੰ ਦੇ ਦਿਆਂਗੇ ਹਨਾ।
ਹਾਂ ਉਹ ਭਾਈ ਫਿਰ ਮੈਨੂੰ ਦੇ ਦਿਓ। ਨਾ ਭਾਈ, ਗਾਜਰ ਪਾ ਵਾਲਾ ਨਹੀਂ ਮੈਂ ਕੱਲਾ ਲੈ ਕੇ ਜਾਂਦੀ, ਮੈਂ ਤਾਂ ਕੱਲਾ ਖੋਆ ਲੈ ਕੇ ਜਾਊਂਗੀ।
ਉਹ ਭੂਆ ਮੇਰੀ ਗੱਲ ਸੁਣ, ਜੇ ਖੋਆ ਲੈ ਜਾਣਾ ਫਿਰ ਤੂੰ ਆ ਲੈ ਜਾ, ਹੁਣ ਦੁੱਧ ਘੱਟ ਹੈਗਾ, ਦੱਸ ਕੀ ਕਰੀਏ, ਨਾ ਦੁੱਧ ਮਿਲਦਾ ਡੈਰੀ ਤੋਂ।
ਘੱਟ ਭਾਈ, ਪਹਿਲਾਂ ਤਾਂ ਹਰਪ੍ਰੀਤ ਨੇ ਇਹੀ ਗੱਲ ਕਹੀ ਤੀ ਕਿ ਭੂਆ ਦੁੱਧ ਕਹੋ ਹੈ ਨਹੀਂਗਾ ਇੱਥੇ, ਮੈਨੂੰ ਨਾ ਅੰਦਰ ਨਹੀਂ ਆਉਣ ਦਿੱਤਾ। ਪਹਿਲਾਂ ਢੋਲੀ ਦੇਖ ਕੇ ਪਹਿਲਾਂ ਕੀਨੇ ਪਾਉਣ ਲੱਗ ਗਈ ਦੁੱਧ ਦੇ।
ਉਹ ਭੂਆ ਕੀ ਕਰੀਏ, ਮੱਝਾਂ ਤੋਕੜ ਹੋ ਰਹੀਆਂ ਨੇ, ਕਿ ਦੁੱਧ ਹੈ ਹੀ ਨਹੀਂਗਾ। ਤੂੰ ਐਂ ਕਰੀਏ, ਬਾਹਲਾ ਵਧੀਆ ਉਹ ਆਪਣੇ ਡੇਅਰੀ ਆਪਣੇ ਪਿੰਡ ਦੀ ਲੱਭੀ ਕੀ ਬਾਲੀ ਵਧੀਆ ਰਹੀ ਨੇ, ਬਾਹਲਾ ਖੋਆ ਵਿਕਦਾ ਨਾ ਤਾਂ।
ਨਾ ਭਾਈ, ਮੁੱਲ ਦਾ ਤਾਂ ਮੇਰੇ ਜਮੀ ਨਹੀਂ ਪਸੰਦ। ਮੈਂ ਤਾਂ ਭਾਈ ਮੁੱਲ ਦੇ ਦੁੱਧ ਦਾ ਕਹਿਨੀ ਆ ਵੀ ਮੈਂ ਖੋਆ ਨਹੀਂ ਕੱਢਣ ਦਿੰਦੀ, ਤੂੰ ਭਾਈ ਮੁੱਲ ਦਾ ਕਹਿਣਾ ਕਿ ਭੂਆ ਲੈ ਜੀ।
ਹਰਪ੍ਰੀਤ ਆ ਦੇਖ ਲੈ ਭੂਆ, ਹੁਣ ਮੈਂ ਤਾਂ ਨਾ ਇਹਦੇ ਵਾਸਤੇ ਕੱਟਿਆ ਕਟਾਈ ਆਹ ਲੈ ਵਧੀਆ ਮਿਲ ਗਿਆ ਸੀਗਾ ਬਰਫੀ। ਹੁਣ ਭੂਆ ਕਹਿੰਦੀ ਮੈਂ ਲਿਜਾਂਦੀ ਨਹੀਂ ਹੈਗੀ, ਕਿਵੇਂ ਕਰੀਏ? ਜੇ ਫਿਰ ਐਂ ਕਰਾਂਗੇ, ਗਾਜਰ ਪਾ ਕੱਢਿਆ ਜਿਹੜਾ ਉਹ ਫਿਰ ਭੂਆ ਨੂੰ ਦੇ ਦਿਆਂਗੇ, ਭੈਣ ਨੂੰ ਦੇ ਦਿੰਦੇ ਆ, ਰਾਜਵੀਰ ਨੂੰ ਇਹ।
ਇਹ ਭਾਈ ਰਾਜਵੀਰ ਨੂੰ ਦੇ ਦਿਓ ਭਾਈ, ਮੇਰੇ ਤਾਂ ਇਹ ਗੱਲ ਪਸੰਦ ਨਹੀਂ ਭਾਈ।
ਦੇਖ ਭੂਆ, ਗਾਜਰ ਪਾਕ ਵੀ ਨਹੀਂ ਹਜੇ ਤਾਂ ਕੱਢਿਆ, ਹਜੇ ਤਾਂ ਅਸੀਂ ਉਹੀ ਗੱਲ ਦੁੱਧ ਹੀ ਇਕੱਠਾ ਕਰਿਆ, ਜਿਹੜਾ ਦੁੱਧ ਪਿਆ ਹੈ ਉਹਦਾ ਖੋਆ ਕੱਢ ਦਿੰਦੇ ਤੈਨੂੰ ਤੇ
ਤੇ
ਹਾਂ, ਇਹ ਗੱਲ ਠੀਕ ਹੈ ਹਨਾ।
ਰਾਜਵੀਰ ਨੂੰ ਦੇ ਦਾਂਗੇ ਗਾਜਰ ਪਾਕ।
ਚੱਲ ਭਾਈ ਫੇਰ ਕੱਲਾ ਫਿਰ ਮੈਨੂੰ ਭਾਈ ਮੈਂ ਤਾਂ ਕੱਲਾ ਖੋਆ ਲੈ ਕੇ ਜਾਊਂਗੀ ਗਾਹਾਂ। ਭਾਈ ਮੇਰੇ ਵੀ ਨੂੰਹਾਂ ਨੇ ਆਏ ਆਖਣਗੀਆਂ ਵੀ ਤੇ ਗਾਜਰਾਂ ਪਾ ਕੇ ਤੇ ਕਿਹੜਾ ਉਹ ਕਰਤਾ ਡੰਗ ਲਾਤਾ।
ਆ ਵੀ ਗਾਜਰਾਂ ਸਾਡੇ ਘਰੇ ਹੀ ਬਥੇਰੀਆਂ ਸੀਗੀਆਂ,
ਚੱਲ ਕੋਈ ਨਹੀਂ ਭੂਆ, ਤੂੰ ਨਾਲ ਜਾਈ, ਇਹ ਤੈਨੂੰ ਕੱਲਾ ਖੋਆ ਕੱਢ ਦਿਆਂਗੇ।
ਹਾਂ
ਖੋਆ ਵੀ ਇਹ ਚ।
ਚੱਲ ਠੀਕ ਆ,
ਔਰ ਖੋਆ ਹੈਗਾ ਬਰਫੀ ਇਹਦਾ ਕੱਟੀ ਕਟਾਈ ਵਾਲਾ ਵਧੀਆ ਕੱਢਿਆ ਸੀ ਉਹਨਾਂ ਨੇ, ਵੇਚਣ ਵਾਸਤੇ ਹੀ ਕੱਢਿਆ ਹੈਗਾ।
ਅੱਛਾ ਚੱਲ ਗਾਜਰ ਪਾਕ ਵਾਲਾ ਤਾਂ ਛੋਟਾ ਡੱਬਾ ਹੀ ਹੈ।
ਹਾਂ, ਇਹ ਤਾਂ ਗਾਜਰ ਪਾਕ ਵਾਲਾ ਦਾ ਛੋਟਾ ਹੀ ਹੈ।
ਕੋਈ ਗੱਲ ਨਹੀਂ ਭੂਆ, ਤੈਨੂੰ ਕੱਲਾ ਖੋਆ ਹੀ ਦੇਵਾਂਗੇ, ਘਰ ਦੇ ਕੱਢ ਕੇ ਦੇਵਾਂਗੇ ਨਾਲੇ ਤੈਨੂੰ ਮੁੱਲ ਦੇ ਦੁੱਧ ਦਾ ਨਹੀਂ ਕੱਢਦੇ।
ਚੰਗਾ ਭਾਈ,
ਮੈਂ ਤਾਂ ਨਾ ਦੋ ਤਿੰਨ ਘਰਾਂ ਦੇ ਦੁੱਧ ਇਕੱਠਾ ਕਰ ਲਿਆਂਦਾ।
ਚੱਲ ਠੀਕ ਆ ਭਾਈ ਫੇਰ।
ਹਾਂ ਆਹੋ, ਦੁੱਧ ਤਾਂ 15
ਦੁੱਧ ਮਿਲ ਗਿਆ ਲੈ, ਇਹ ਵਧੀਆ ਹੋ ਗਿਆ ਭੂਆ।
ਚੱਲ ਭਾਈ ਵਧੀਆ।
ਕਿਲੋ ਪੱਕਾ ਪਿਆ।
ਭੂਆ ਤੇਰੇ ਤਾਂ ਕਰਮ ਹੀ ਵੱਡੇ ਨੇਗੇ, ਡੈਰੀ ਤੋਂ ਦੁੱਧ ਮਿਲੇ ਨੇ, ਘਰਾਂ ਚੋਂ ਮਿਲ ਗਿਆ ਲੈ।
ਨਾ ਪਹਿਲਾਂ ਇਹ ਵੀ ਆ
ਤੂੰ ਐ ਕਰ ਭੂਆ, ਤੂੰ ਜਾਇਆ ਚਾਚੇ ਕੇ ਘਰੇ ਤੇ ਰਾਜਵੀਰ ਆ ਰਹੀ, ਉਹ ਤਾਏ ਕੇ ਘਰੇ ਗਈ ਹੈ, ਮਾੜਾ ਜਿਹਾ ਰਾਜਵੀਰ ਨੂੰ ਆ ਜਾਣ ਦੇ, ਜਦੋਂ ਆ ਗਈ ਅਸੀਂ ਕੜਾਹੀ ਧਰ ਕੇ ਉਹਦੀ ਖੋਆ ਕੱਢ ਦਿਆਂਗੇ।
ਮੈਂ ਉਹਨਾਂ ਦੇ ਜਾ ਆਵਾਂ ਭਾਈ।
ਹਾਂ, ਤੂੰ ਇਹਨੇ ਮਾਰਿਆ ਕਿਹੜਾ ਨੇ,
ਆਹੋ, ਚਾਚੇ
ਚੱਲ
ਕੰਮ ਬਣ ਜੂ
ਕੇ ਮਾਰਿਆ ਗੇੜਾ।
ਫਿਰ ਮੈਂ ਜਾ ਆਉਣੀ ਆ ਭਾਈ, ਫਿਰ ਮੈਂ
ਤੈਨੂੰ ਆਪਣਾ।
ਹਾਂ, ਕੋਈ ਨਹੀਂ, ਲਾਈ 2 ਘੰਟੇ, ਅਸੀਂ ਆਪੇ ਕੱਢ ਦਿਆਂਗੇ।
ਤਾਂ ਗਾਹਾਂ ਚੰਗਾ, ਫਿਰ ਮੈਂ ਤਾਂ ਭਾਈ ਗਾਹਾਂ ਜਾਂਦੀ ਨੀ, ਫਿਰ ਮੈਂ ਤਾਂ ਜਾ ਕੇ ਹੀ ਆਉਣੀ ਹੈਗੀ।
ਚੱਲ ਜਾਇਆ ਭੂਆ।
ਚੰਗਾ ਜਾਇਆ ਭੂਆ, ਰੋਟੀ ਵੇਲੇ ਨੂੰ ਆ ਜੀ ਭੂਆ।
ਚੰਗਾ, ਕੋਈ ਨਾ ਭਾਈ।
ਚੰਗਾ।
ਉਹ ਰੋਟੀ ਵੇਲੇ ਤਾਂ ਭੂਆ ਆਪ ਹੀ ਆ ਜੂਗੀ।
ਉਹ ਚੁੱਪ ਕਰ ਜਾ, ਮਗਰੋਂ ਮਸਾਂ ਲਾਹੀ ਐ, ਮਗਰੋਂ ਐ ਲਾਹੀ ਐ।
ਕਿਉਂ?
ਦੁੱਧ ਕਿਹੜਾ? ਦੁੱਧ ਤਾਂ ਜਿਹੜਾ ਉਹੀ ਗੱਲ 2-4 ਕਿਲੋ ਹੈਗਾ, 2-4 ਕਿਲੋ ਮੈਂ ਤਾਏ ਕਿਉਂ ਫੜ ਲਈ, 8 ਕਿਲੋ ਦੁੱਧ ਹੋ ਗਿਆ। 8 ਕਿਲੋ ਦੁੱਧ ਚ ਉਹਦਾ ਬਣਾ ਕੇ ਖੋਆ ਤੇ ਵਿੱਚ ਆ 2 ਡੱਬੇ ਮਾਰਾਂਗੇ।
ਅੱਛਾ, ਵਿੱਚ ਪਾ ਦਿਆਂਗੇ, ਇਹ ਗੱਲ ਤੇਰੀ ਠੀਕ ਹੈ ਨਾ।
ਹਾਂ, ਰਾਜਵੀਰ ਨੇ ਵਿਆਹ ਤੋਂ ਦਿੱਤੀ ਹੈ ਮੈਨੂੰ। ਰਾਜਵੀਰ ਕਹਿੰਦੀ ਬਾਈ ਜਿਹੜਾ ਮੁੱਲ ਦਾ ਖੋਆ ਲਿਆਊ ਨਾ, ਤੇਰਾ ਕਹਿੰਦੀ ਭੂਆ ਨੂੰ ਆਪਾਂ ਕੜਾਹੀ ਦਿਖਾ ਦਿਆਂਗੇ ਦੁੱਧ ਵਾਲੀ ਧਰੀ, ਤੇ ਕਹਿੰਦੀ ਹਾਂ ਮਿਕਸ ਕਰ ਦਿਆਂਗੇ।
ਹਾਂ, ਵਿੱਚ ਰਲਾ ਦਿਆਂਗੇ, ਉਹ ਸਾਰਾ ਘਰ ਦੇ ਹੀ ਬਣ ਜੂ। ਮੈਂ ਸਮਝ ਗਿਆ ਹੁਣ ਤਾਂ ਗੱਲ।
ਤੂੰ ਤਾਂ ਐਵੇਂ ਕਮਲੀਆਂ ਮਾਰੀ ਜਾਂਦਾ ਭੂਆ ਨਾ ਭੂਆ, ਅਸੀਂ ਮੁੱਲ ਦਾ ਦੇਵਾਂਗੇ, ਐ ਦੇਵਾਂਗੇ।
ਉਹ ਮੈਂ ਤਾਂ ਹੁਣ ਸੱਚੀ ਗੱਲ ਦੱਸ ਦਿੰਦਾ, ਮੈਥੋਂ ਤਾਂ ਝੂਠ ਜਿਹਾ ਬੋਲਿਆ ਨਹੀਂ ਜਾਂਦਾ।
ਆਹੋ, ਸੱਚ ਸੁੱਚ ਨਹੀਂ ਫਿਰ ਲੋਟ ਆਉਂਦੇ ਹੁੰਦੇ, ਮੈਂ ਤੈਨੂੰ ਦੱਸਾਂ ਹੀ ਚੱਲਦਾ ਹੁੰਦਾ।
ਚੱਲ ਫਿਰ ਰਸੋਈ ਚੱਲ ਚੱਲ ਹੁਣ ਕਰੀਏ ਫਿਰ ਇਹਦਾ ਕਾਲਾ ਮਾਲਾ।
ਆਹੋ, ਆ ਦੁੱਧ ਵਾਲੀ ਬਾਲਟੀ ਲੈ ਚੱਕ ਕੇ ਰਸੋਈ ਚੋਂ।